ਬੱਸ ਸਟੈਂਡ ਦੇ ਉੱਪਰ ਬਿਲਕੁਲ ਪੰਛੀਆਂ ਦੇ ਲਈ ਘਰ ਨੇ ਜਿਹੜੇ ਉਹ ਬਣਾਏ ਗਏ ਨੇ। ਇਸ ਸਾਈਡ ਤੇ ਉਹ ਨੌਜਵਾਨ ਨੇ ਜਿਹੜੇ ਲੱਗੇ ਨੇ, ਕੰਮ ਕਰ ਰਹੇ ਨੇ। ਕੌਣ ਨੇ ਖਹਿਰਾ ਡੀਜੇ? ਕਿਸ ਤਰ੍ਹਾਂ ਇਹ ਕੰਮ ਕੀਤਾ ਜਾ ਰਿਹਾ ਹੈ, ਕਿਸ ਤਰ੍ਹਾਂ? ਕਿਉਂਕਿ ਪਿੰਡਾਂ 'ਚ ਤਾਂ ਇੱਕ ਹੀ ਨਹੀਂ ਹੁੰਦਾ ਬਾਈ ਜੀ, ਪਾਰਟੀਆਂ ਬਾਜ਼ੀਆਂ ਨੇ, ਬਹੁਤ ਹਾਲਾਤ ਖਰਾਬ ਨੇ। ਤੁਸੀਂ ਕਿੱਦਾਂ ਇਹ ਤਿਆਰੀ ਕਰ ਲਈ?
ਵੀਰ ਨਾਲ ਸਾਡੀ ਗੱਲਬਾਤ ਹੁੰਦੀ ਸੀ, WhatsApp ਤੇ ਗੱਲ ਹੁੰਦੀ ਸੀ, ਵੀਰ ਫੋਰਨ ਬੈਠੇ।
ਵਿਦੇਸ਼ ਨੇ ਵੀਰ?
ਹਾਂਜੀ, ਵੀਰ ਵਿਦੇਸ਼ ਬੈਠੇ ਨੇ ਜੀ।
ਅੱਛਾ।
WhatsApp ਤੇ ਗੱਲ ਹੁੰਦੀ ਸੀ ਸਾਡੇ ਨਾਲ, ਘੰਟਾ ਘੰਟਾ ਗੱਲ ਕਰੀ ਜਾਂਦੇ ਸੀ ਵੀ ਹਾਂ ਆਪਾਂ ਪਿੰਡ ਦਾ ਇਹ ਸਮਾਰਨਾ, ਪਿੰਡ ਦਾ ਇਹ ਸਮਾਰਨਾ। ਮਤਲਬ ਉਹਨਾਂ ਦੀ ਸੋਚ ਇਹ ਆ ਵੀ ਪਿੰਡ ਨੂੰ, ਪਿੰਡ ਡਕੌਂਦੇ ਨੂੰ ਪੂਰੇ ਪੰਜਾਬ ਦੇ ਵਿੱਚੋਂ ਪਹਿਲੇ ਨੰਬਰ ਤੇ ਲੈ ਕੇ ਆਉਣਾ ਸਫਾਈ ਦੇ ਮਾਮਲੇ 'ਚ।
ਹੂੰ
ਤੇ ਸਾਰੇ ਮੁੰਡੇ ਜਿੰਨੇ ਵੀ ਤੁਹਾਡੇ ਸਾਹਮਣੇ ਦੇਖ ਲਓ ਕੰਮ ਕਰ ਰਹੇ ਨੇ ਜੀ।
ਜੀ
ਮਤਲਬ ਸਭ ਤੋਂ ਪਹਿਲਾਂ ਉਹਨਾਂ ਨੇ ਸਾਨੂੰ ਕਿਹਾ ਵੀ ਆਪਾਂ ਪਿੰਡ ਦੇ ਵਿੱਚ ਬੂਟਿਆਂ ਤੋਂ ਕੰਮ ਸਟਾਰਟ ਕਰਨਾ।
ਜੀ।
ਪਿੰਡ ਦੇ ਵਿੱਚ ਅਸੀਂ ਬੂਟੇ ਲਾਉਣੇ ਸਟਾਰਟ ਕੀਤੇ ਜੀ। ਮਤਲਬ ਪਿੰਡ ਦੇ ਵਿੱਚ ਜਿੰਨਾ ਕੂੜਾ ਕਰਕਟ ਕਿਤੇ ਵੀ ਉਹਨਾਂ ਨੇ ਛੱਡਣਾ ਨਹੀਂ। ਮਤਲਬ ਉਹਨਾਂ ਨੇ ਸਾਡੀ ਟੀਮ ਦੇ ਵਿੱਚ ਗੱਲ ਕੀਤੀ ਆ ਵੀ ਆਪਾਂ ਨੇ ਇੱਕ ਵਧੀਆ ਕੂੜੇਦਾਨੇ ਲਈ ਮਤਲਬ ਵਧੀਆ ਕੋਈ ਸਿਸਟਮ ਬਣਾਉਣਾ।
ਬਾਈ ਜੀ, ਇਹ ਕੰਮ ਤਾਂ ਸਰਕਾਰਾਂ ਦੇ ਹੁੰਦੇ ਨੇ, ਜਿੱਦਾਂ ਬਾਈ ਖਹਿਰਾ ਸੋਚ ਰਿਹਾ, ਤੁਹਾਡੀ ਟੀਮ ਕੰਮ ਕਰ ਰਹੀ ਆ, ਇਹ ਤਾਂ ਪੰਚਾਇਤਾਂ ਦੇ ਜਾਂ ਸਰਕਾਰਾਂ ਦੇ ਕੰਮ ਹੁੰਦੇ ਨੇ। ਤੇ ਫਿਰ ਕੀ ਲੱਗਦਾ, ਇਹ ਸਰਕਾਰਾਂ ਤੇ ਕੋਈ ਉਮੀਦ ਹੀ ਨਹੀਂ ਹੈਗੀ, ਨੌਜਵਾਨਾਂ ਨੂੰ ਅੱਗੇ ਆਉਣਾ ਪੈ ਗਿਆ?
ਦੇਖੋ ਜੀ, ਸਰਕਾਰਾਂ ਤੋਂ ਸਾਨੂੰ ਤਾਂ ਨਹੀਂ ਹੈ ਕੋਈ ਉਮੀਦ, ਕਿਉਂਕਿ ਸਰਕਾਰਾਂ ਨੇ ਨਾ ਤਾਂ ਕੁਝ ਦੇਣਾ ਤੇ ਨਾ ਕੁਝ ਕਰਨਾ।
ਹੂੰ ਹੂੰ ਹਾਂ
ਇਹ ਸਿਰਫ ਕੰਮ ਆਪਾਂ ਨੂੰ ਆਪ ਖੁਦ ਹੀ ਕਰਨਾ ਪੈਣਾ। ਸਾਡਾ ਖੁਦ ਦਾ ਪਿੰਡ ਆ। ਸੋਨੀ ਖਹਿਰੇ ਵੀਰੇ ਦੀ ਇਹ ਸੋਚ ਆ ਵੀ ਪਿੰਡ ਨੂੰ ਤਾਂ ਆਪਾਂ ਇੰਨੇ ਮੁਕਾਮ ਤੇ ਲੈ ਜਾਣਾ ਵੀ ਪਿੰਡ ਡਕੌਂਦੇ ਦਾ ਨਾਮ ਪੂਰੇ ਆਲ ਵਰਲਡ 'ਚ ਵੱਜੇਗਾ।
ਹੂੰ
ਆਪਣੇ ਪਿੰਡ ਦੇ ਵਿੱਚ ਸਾਈਨ ਬੋਰਡ ਵੀ ਲਾਏ ਨੇ ਜੀ ਆਪਾਂ ਨੇ।
ਹਾਂਜੀ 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 ਠੀਕ ਹੈ।
ਹਾਂ, ਮਤਲਬ ਸਕੂਲ ਟਾਈਮ ਬੱਚੇ ਨਿਕਲਦੇ ਸੀ, ਪਤਾ ਨਹੀਂ ਲੱਗਦਾ ਸੀ ਵੀ ਸਕੂਲ ਆ, ਕਿਉਂਕਿ ਇਹ ਕੰਮ ਸਰਕਾਰਾਂ ਦੇ ਨੇ, ਇਹ ਕੰਮ ਸਾਡੇ ਨਹੀਂ ਹੈਗੇ ਜੀ।
ਹੂੰ ਹਾਂ
ਇਹ ਕੰਮ ਸਰਕਾਰਾਂ ਦੇ ਨੇ ਵੀ ਹਾਂ ਅੱਗੇ ਸਕੂਲ ਆ, ਉਹਨੂੰ ਸਾਈਨ ਦੇਣਾ ਉੱਥੇ। ਉਹ ਸਾਹਮਣੇ ਤੁਹਾਨੂੰ ਦੇਖਣਾ, ਉਹ ਸਾਹਮਣੇ ਸਾਈਨ ਬੋਰਡ ਲੱਗਿਆ ਜੀ ਆਪਣਾ ਸਕੂਲ ਦਾ, ਮਿਡਲ ਸਕੂਲ ਕੋਲ ਵੀ ਲਾਇਆ ਆਪਾਂ, ਛੋਟੇ ਸਕੂਲ ਐਲੀਮੈਂਟਰੀ ਕੋਲ ਵੀ ਲਾਇਆ ਜੀ ਆਪਾਂ।
ਬਾਈ ਜੀ, ਜੇ ਦੇਖਿਆ ਜਾਵੇ ਆਪਣੇ ਘਰ ਦੇ ਹਾਲਾਤ ਸੁਧਾਰਨੇ ਬਹੁਤ ਔਖੇ ਹੁੰਦੇ ਨੇ, ਤੁਸੀਂ ਪਿੰਡ ਦਾ ਬੀੜਾ ਚੁੱਕੀ ਫਿਰਦੇ ਹੋ।
ਸਾਰੇ ਇਹ ਪੜ੍ਹੇ ਲਿਖੇ ਨੇ ਜੀ, ਗ੍ਰੈਜੂਏਸ਼ਨ, ਪੋਸਟ ਗ੍ਰੈਜੂਏਸ਼ਨ ਮੁੰਡੇ ਨੇ ਜੀ ਇਹ।
ਜੀ। ਅੱਛਾ।
ਮਤਲਬ ਸਾਰਿਆਂ ਦੀ ਇਹ ਸੋਚ ਆ ਵੀ ਘਰ ਤਾਂ ਆਪਾਂ ਸਵਾਰਦੇ ਹੀ ਸਵਾਰਦੇ ਆ, ਪਿੰਡ ਆਪਣਾ ਪਹਿਲੇ ਨੰਬਰ ਤੇ ਆਉਂਦਾ ਜੀ।
ਹੂੰ
ਕੋਈ ਪੰਚਾਇਤ ਨਾਲ ਨਹੀਂ ਸਾਡਾ ਸੰਬੰਧ, ਕਿਸੇ ਨਾਲ, ਕਿਸੇ ਪਾਰਟੀ ਨਾਲ ਸਾਡਾ ਕੋਈ ਸੰਬੰਧ ਨਹੀਂ ਜੀ। ਇਹਨਾਂ ਦੀ ਇੱਕ ਟੀਮ ਆਪਣੀ ਤਿਆਰ ਹੋਈ ਆ, ਸਾਡਾ ਪਿੰਡ ਸਾਡੀ ਸ਼ਾਨ।
ਬੂਟਿਆਂ ਦੀ ਗੁੱਡ ਗਡਈਆ ਕਰਦੇ ਨੇ, ਜਾਣੋ ਕਿ ਸਾਨੂੰ ਵੀ ਤਕਰੀਬਨ ਹੌਸਲਾ ਹੁੰਦਾ ਕਿ ਬੱਚੇ ਨਸ਼ਿਆਂ ਤੋਂ ਬਚ ਗਏ, ਯਾਰ ਲੋਕ ਭਲਾਈ ਦਾ ਕੰਮ ਕਰ ਰਹੇ ਨੇ।
ਹੂੰ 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 ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਪੰਜ ਦਰਿਆਵਾਂ ਦੀ ਧਰਤੀ ਪੰਜਾਬ, ਪੰਜਾਬ ਨੂੰ ਰੰਗਲਾ ਪੰਜਾਬ ਵੀ ਕਿਹਾ ਜਾਂਦਾ ਏ, ਪਰ ਬਹੁਤ ਸਾਰੇ ਪਿੰਡਾਂ ਦੇ ਵਿੱਚ ਸਿਆਸਤ ਨੇ, ਸਿਆਸੀ ਤਾਣੇ ਬਾਣੇ ਨੇ ਜਿਹੜਾ ਪੰਜਾਬ ਦੇ ਪਿੰਡਾਂ ਨੂੰ, ਪੰਜਾਬ ਨੂੰ ਗੰਦਲਾ ਕਰਤਾ ਸੀ। ਪਰ ਅੱਜ ਅਸੀਂ ਪੰਜਾਬ ਦੇ ਇੱਕ ਅਜਿਹੇ ਪਿੰਡ ਦੇ ਵਿੱਚੋਂ ਲੰਘ ਰਹੇ ਸੀ ਜਿੱਥੇ ਅਸੀਂ ਦੇਖਿਆ ਕਿ ਪਿੰਡ ਦੇ ਨੌਜਵਾਨ ਨੇ ਜਿਹੜੇ ਉਹ ਮਿਹਨਤ ਕਰ ਰਹੇ ਨੇ ਪਿੰਡ ਨੂੰ ਸੋਹਣਾ ਬਣਾਉਣ ਦੇ ਲਈ। ਬੂਟੇ ਲਗਾਏ ਗਏ ਨੇ, ਬੂਟਿਆਂ ਨੂੰ ਬਚਾਉਣ ਦੇ ਲਈ ਜਾਲ ਲਗਾਏ ਗਏ ਨੇ ਤੇ ਬੂਟਿਆਂ ਦੀ ਦੇਖਭਾਲ ਆ ਜਿਹੜੀ ਉਹ ਵੀ ਕੀਤੀ ਜਾ ਰਹੀ ਆ, ਗੁਡਾਈ ਕੀਤੀ ਜਾ ਰਹੀ ਆ, ਪਿੰਡ ਚੋਂ ਕੂੜਾ ਕਰਕਟ ਸਾਫ਼ ਕੀਤਾ ਜਾ ਰਿਹਾ ਏ, ਪਿੰਡ ਨੂੰ ਵਾਕਈ ਪਿੰਡ ਬਣਾਇਆ ਜਾ ਰਿਹਾ ਏ। ਸੋ ਇਹਦੀ ਜਿਉਂਦੀ ਜਾਗਦੀ ਮਿਸਾਲ ਆ ਨਾਭਾ ਦੀ ਸਬ ਤਹਿਸੀਲ ਭਾਦਸੋਂ ਦਾ ਪਿੰਡ ਡਕੌਂਦਾ। ਅਸੀਂ ਇਸ ਸਮੇਂ ਡਕੌਂਦੇ ਦੇ ਵਿੱਚ ਖੜੇ ਹਾਂ। ਸਭ ਤੋਂ ਪਹਿਲਾਂ ਤਾਂ ਜਦੋਂ ਡਕੌਂਦੇ ਦੇ ਵਿੱਚ ਐਂਟਰ ਹੁੰਨੇ ਆ, ਬੱਸ ਸਟੈਂਡ ਤੇ ਨਜ਼ਰ ਪੈਂਦੀ ਆ। ਬੱਸ ਸਟੈਂਡ ਦੇ ਉੱਪਰ ਬਿਲਕੁਲ ਪੰਛੀਆਂ ਦੇ ਲਈ ਘਰ ਨੇ ਜਿਹੜੇ ਉਹ ਬਣਾਏ ਗਏ ਨੇ, ਪ੍ਰੋਪਰ ਐਂਗਲ ਲਗਾ ਕੇ ਉੱਪਰ ਪਲਾਈ ਬੋਰਡ ਨਾਲ ਫਿਟਿੰਗ ਕਰਕੇ ਪੂਰਾ ਪ੍ਰੋਪਰ ਤਿਆਰੀ ਹੈ ਜਿਹੜੀ ਕੀਤੀ ਗਈ ਆ। ਬੱਸ ਸਟੈਂਡ ਦੇ ਉੱਪਰ ਉਸ ਨੂੰ ਸੁੰਦਰ ਬਣਾਉਣ ਦੇ ਲਈ ਜੰਗਲਾ ਲਗਾਇਆ ਗਿਆ ਏ। ਸਭ ਤੋਂ ਪਹਿਲਾਂ ਉੱਪਰ ਸਲੋਗਨ ਲਿਖਿਆ ਗਿਆ ਹੈ, ਜੀ ਆਇਆਂ ਨੂੰ, ਪਿੰਡ ਡਕੌਂਦਾ, ਜ਼ਿਲ੍ਹਾ ਪਟਿਆਲਾ ਵੱਲੋਂ ਖਹਿਰਾ ਡੀਜੇ। ਸੋ ਕੌਣ ਆ ਖਹਿਰਾ ਡੀਜੇ, ਕਿਸ ਤਰ੍ਹਾਂ ਉਸਨੇ ਟੀਮ ਤਿਆਰ ਕੀਤੀ, ਕਿਸ ਤਰ੍ਹਾਂ ਪਿੰਡ ਨੂੰ ਸੋਹਣਾ ਬਣਾਉਣ ਦੇ ਲਈ ਇਹ ਕੰਮ ਕਰ ਰਹੇ ਨੇ, ਉਹ ਗੱਲ ਵੀ ਕਰਾਂਗੇ। ਤੁਸੀਂ ਦੇਖेंਗੇ ਉਹ ਇੱਧਰ ਪੰਜਾਬ ਦਾ ਨਕਸ਼ਾ ਹੈ ਜਿਹੜਾ ਛਾਪਿਆ ਏ, ਸਲੋਗਨ ਲਗਾਇਆ ਗਿਆ ਪੰਜਾਬ ਦੇ ਨਕਸ਼ੇ ਦਾ ਤੇ ਦੇਸੀ ਮਹੀਨੇ ਲਿਖੇ ਗਏ ਨੇ, ਵਿਸਾਖ, ਭਾਦੋਂ, ਅੱਸੂ, ਕੱਤਕ, ਮੱਘਰ, ਪੋਹ, ਮਾਘ, ਫੱਗਣ, ਸਾਉਣ, ਹਾੜ, ਜੇਠ, ਚੇਤ। ਸੋ ਇਹ ਲਿਖੇ ਗਏ ਨੇ। ਪਾਣੀ ਬਚਾਉਣ ਦੇ ਲਈ ਵੀ ਸਲੋਗਨ ਲਗਾਏ ਗਏ ਨੇ। ਸ਼ਹੀਦਾਂ ਦੀਆਂ ਤਸਵੀਰਾਂ ਦਿਖਾਈ ਦਿੰਦੀਆਂ ਹੋਣਗੀਆਂ ਤੁਹਾਨੂੰ, ਸ਼ਹੀਦ ਭਗਤ ਸਿੰਘ, ਸ਼ਹੀਦ ਰਾਜਗੁਰੂ, ਸ਼ਹੀਦ ਸੁਖਦੇਵ ਸਿੰਘ ਦੇ ਨਾਲ ਬੱਸ ਸਟੈਂਡ ਨੂੰ ਸੋਹਣਾ ਬਣਾਇਆ ਗਿਆ ਇਹ ਸਲੋਗਨ ਲਗਾ ਕੇ। ਸੋ ਇਸ ਸਾਈਡ ਤੇ ਉਹ ਨੌਜਵਾਨ ਨੇ ਜਿਹੜੇ ਲੱਗੇ ਨੇ, ਕੰਮ ਕਰ ਰਹੇ ਨੇ। ਕਿਸ ਤਰ੍ਹਾਂ ਇਹਨਾਂ ਦੇ ਮਨ ਦੇ ਵਿੱਚ ਇਹ ਵਿਚਾਰ ਆਉਂਦਾ ਹੈ, ਕਿਸ ਤਰ੍ਹਾਂ, ਕਿਉਂਕਿ ਬਹੁਤ ਸਾਰੇ ਜਗ੍ਹਾ ਤੇ ਦੇਖਿਆ ਜਦੋਂ ਗਰਮੀ ਪੈਂਦੀ ਆ ਬੂਟੇ ਲਗਾਉਣ ਦਾ ਕੰਮ ਤਾਂ ਸਟਾਰਟ ਕੀਤਾ ਜਾਂਦਾ ਹੈ, ਬਹੁਤ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਬੂਟੇ ਲਗਾਉਂਦੀਆਂ ਨੇ ਤੇ ਇੱਕ ਬੂਟਾ ਲਾਉਣਾ ਹੁੰਦਾ ਦਸ ਦਸ ਜਣੇ ਨਾਲ ਖੜ ਕੇ ਫੋਟੋਆਂ ਕਰਾਉਂਦੇ ਨੇ ਤੇ ਛੋਟੇ ਛੋਟੇ ਬੱਚੇ ਵੀ ਦੇਖੋ ਰੇਹੜੀ ਤੇ ਜਿਹੜਾ ਕੂੜਾ ਕਰਕਟ ਆ ਉਹ ਆਪਣਾ ਸਾਈਡ ਤੇ ਸੁੱਟ ਕੇ ਆਉਂਦੇ ਨੇ। ਸੋ ਇਹ ਬੂਟਿਆਂ ਨੂੰ ਬਚਾਉਣ ਦੇ ਲਈ ਪ੍ਰੋਪਰ ਜਾਲ ਲਗਾਏ ਗਏ ਨੇ, ਉਹਨਾਂ ਦੀ ਸਾਂਭ ਸੰਭਾਲ ਆ ਜਿਹੜੀ ਕੀਤੀ ਜਾ ਰਹੀ ਆ। ਤੁਸੀਂ ਦੇਖ ਰਹੇ ਹੋ ਸਫਾਈ ਕੀਤੀ ਜਾ ਰਹੀ ਆ, ਗੁਡਾਈ ਕੀਤੀ ਜਾ ਰਹੀ ਆ, ਖਾਦ ਖੁਰਾਕ ਦਾ ਪੂਰਾ ਧਿਆਨ ਰੱਖਿਆ ਜਾ ਰਿਹਾ ਏ। ਸੋ ਪਿੰਡ ਦੇ ਨੌਜਵਾਨ ਨੇ, ਟੀ-ਸ਼ਰਟਾਂ ਪਾਈਆਂ ਨੇ, ਬਕਾਇਦਾ ਤੌਰ ਤੇ ਤਿਆਰ ਕੀਤੀਆਂ ਟੀ-ਸ਼ਰਟਾਂ ਨੇ। ਸਾਡਾ ਪਿੰਡ ਸਾਡੀ ਸ਼ਾਨ, ਖਹਿਰਾ, ਰੁੱਖ ਲਗਾਓ ਪੰਜਾਬ ਬਚਾਓ। ਸੋ ਇਹ ਸੋਹਣੇ ਸੋਹਣੇ ਸਲੋਗਨ ਲਿਖ ਕੇ ਇਹਨਾਂ ਨੇ ਟੀ-ਸ਼ਰਟਾਂ ਪਾਈਆਂ ਨੇ। ਸੋ ਪਿੰਡ 'ਚ ਸਫਾਈ ਦਾ ਕੰਮ ਆ ਜਿਹੜਾ ਚੱਲ ਰਿਹਾ ਏ। ਸੋ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ। ਸਾਰੇ ਨੌਜਵਾਨ ਤੁਸੀਂ ਦੇਖ ਰਹੇ ਹੋ ਇੱਥੇ ਲੱਗੇ ਹੋਏ ਨੇ। ਦਰਅਸਲ ਵਿੱਚ ਅਜਿਹੀਆਂ ਤਸਵੀਰਾਂ ਉਦੋਂ ਸਾਹਮਣੇ ਆਉਂਦੀਆਂ ਨੇ ਜਦੋਂ ਵੋਟਾਂ ਦਾ ਟਾਈਮ ਆਉਂਦਾ ਏ, ਲੀਡਰ ਦਿਖਾਈ ਦਿੰਦੇ ਨੇ ਜਾਂ ਪਿੰਡਾਂ 'ਚ ਦਿਖਾਈ ਦਿੰਦੇ ਨੇ। ਸੋ ਗੱਲ ਕਰਦੇ ਆ, ਇਹ ਕਿਸ ਮਕਸਦ ਨਾਲ ਇਹ ਕੰਮ ਕਰ ਰਹੇ ਨੇ, ਕੋਈ ਲਾਲਚ ਹੈ ਜਾਂ ਵਾਕਈ ਪਿੰਡਾਂ ਨੂੰ ਪਿੰਡ ਬਣਾਉਣ ਦਾ ਇਹਨਾਂ ਦਾ ਜਿਹੜਾ ਮਕਸਦ ਹੈ। ਸੋ ਗੱਲ ਕਰਦੇ ਹਾਂ। ਹਾਂਜੀ ਵੀਰ ਜੀ, ਥੋੜਾ ਇੱਧਰ ਸਾਹ 'ਚ ਆ ਜਾਓ, ਸਾਈਡ ਤੇ ਆ ਜਾਓ, ਆ ਜਾਓ, ਇੱਥੇ ਆ ਜਾਓ ਸਾਰੇ, ਫਿਰ ਕਰ ਲਿਓ ਵੀਰੇ, ਆ ਜਾਓ ਇੱਥੇ ਨੂੰ ਆ ਜਾਓ, ਆ ਜਾਓ ਜੀ। ਹਾਂਜੀ ਵੀਰ ਜੀ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ਼ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ। ਕੀ ਨਾਮ ਹੈ ਜੀ?
ਨਾਮ ਮੇਰਾ ਗੁਰਤੇਜ ਸਿੰਘ ਹੈ ਜੀ।
ਗੁਰਤੇਜ ਸਿੰਘ ਜੀ, ਇਹ ਕਿਸ ਤਰ੍ਹਾਂ ਤੁਹਾਡੇ ਮਨ ਚ ਆਉਂਦਾ ਹੈ, ਕਿੱਦਾਂ ਇਹ ਤਿਆਰੀ ਹੁੰਦੀ ਆ, ਟੀਮ ਤਿਆਰ ਹੁੰਦੀ ਆ, ਕੌਣ ਨੇ ਖਹਿਰਾ ਡੀਜੇ, ਕਿਸ ਤਰ੍ਹਾਂ ਇਹ ਕੰਮ ਕੀਤਾ ਜਾ ਰਿਹਾ ਹੈ, ਕਿਸ ਤਰ੍ਹਾਂ? ਕਿਉਂਕਿ ਪਿੰਡਾਂ 'ਚ ਤਾਂ ਇੱਕ ਹੀ ਨਹੀਂ ਹੁੰਦਾ ਬਾਈ ਜੀ, ਪਾਰਟੀਆਂ ਬਾਜ਼ੀਆਂ ਨੇ, ਬਹੁਤ ਹਾਲਾਤ ਖਰਾਬ ਨੇ, ਤੁਸੀਂ ਕਿੱਦਾਂ ਇਹ ਤਿਆਰੀ ਕਰ ਲਈ?
ਅਸੀਂ ਸਭ ਤੋਂ ਪਹਿਲਾਂ ਤਾਂ ਸਾਡੇ ਵੀਰ ਸੋਨੀ ਖਹਿਰਾ ਜੀ ਦਾ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਸਾਨੂੰ ਇਹ ਸੇਧ ਦਿੱਤੀ ਤੇ ਸਾਡੀ ਜਿਨ੍ਹਾਂ ਨੇ ਟੀਮ ਤਿਆਰ ਕੀਤੀ।
ਹੂੰ ਜੀ
ਸਭ ਤੋਂ ਪਹਿਲਾਂ ਟੀਮ ਦੇ ਵਿੱਚ ਤਿੰਨ ਚਾਰ ਕੁ ਜਣੇ ਸੀ ਜੀ ਤੇ ਹੌਲੀ ਹੌਲੀ ਚਲੋ ਵੀਰ ਨਾਲ ਸਾਡੀ ਗੱਲਬਾਤ ਹੁੰਦੀ ਸੀ, WhatsApp ਤੇ ਗੱਲ ਹੁੰਦੀ ਸੀ, ਵੀਰ ਫੋਰਨ ਹਾਂਜੀ, ਵੀਰ ਵਿਦੇਸ਼ ਬੈਠੇ ਨੇ ਜੀ।
ਜੀ। ਵਿਦੇਸ਼ ਨੇ ਵੀਰ? ਅੱਛਾ।
WhatsApp ਤੇ ਗੱਲ ਹੁੰਦੀ ਸੀ ਸਾਡੇ ਨਾਲ, ਘੰਟਾ ਘੰਟਾ ਗੱਲ ਕਰੀ ਜਾਂਦੇ ਸੀ ਵੀ ਹਾਂ ਆਪਾਂ ਪਿੰਡ ਦਾ ਇਹ ਸਮਾਰਨਾ, ਪਿੰਡ ਦਾ ਇਹ ਸਮਾਰਨਾ। ਮਤਲਬ ਉਹਨਾਂ ਦੀ ਸੋਚ ਇਹ ਆ ਵੀ ਪਿੰਡ ਨੂੰ, ਪਿੰਡ ਡਕੌਂਦੇ ਨੂੰ ਪੂਰੇ ਪੰਜਾਬ ਦੇ ਵਿੱਚੋਂ ਪਹਿਲੇ ਨੰਬਰ ਤੇ ਲੈ ਕੇ ਆਉਣਾ ਸਫਾਈ ਦੇ ਮਾਮਲੇ 'ਚ।
ਹੂੰ
ਤੇ ਹੌਲੀ ਹੌਲੀ ਉਹਨਾਂ ਨੇ ਸਾਡੀ ਟੀਮ ਤਿਆਰ ਕੀਤੀ ਜੀ।
ਜੀ।
ਤੇ ਹੌਲੀ ਹੌਲੀ ਉਹਨਾਂ ਨੇ ਸਾਨੂੰ ਕਿਹਾ ਵੀ ਆਪਾਂ ਪਿੰਡ ਦੇ ਵਿੱਚ ਬੂਟੇ ਲਾਉਣੇ ਨੇ, ਵੀ ਸਭ ਤੋਂ ਪਹਿਲਾਂ ਆਪਾਂ ਬੂਟਿਆਂ ਦਾ ਕੰਮ ਸਟਾਰਟ ਕਰਾਂਗੇ, ਵੀ ਤੁਸੀਂ ਆਪਣੀ ਟੀਮ ਤਿਆਰ ਕਰੋ। ਹੌਲੀ ਹੌਲੀ ਕਰਕੇ ਸਾਡੀ ਟੀਮ ਦੇ ਵਿੱਚ ਸੱਤ ਅੱਠ ਜਣੇ ਸੀ ਪਹਿਲਾਂ ਜੀ।
ਨਹੀਂ, ਉਹ ਇੱਥੇ ਆਏ ਵਿਦੇਸ਼ ਤੋਂ ਜਾਂ ਫੋਨ ਤੇ ਉਹ ਸਾਰੀ ਸੈਟਿੰਗ ਹੁੰਦੀ ਹੈ?
ਕੋਈ ਪਿੰਡ ਨਹੀਂ ਆਏ ਜੀ ਉਹ, ਉਹਨਾਂ ਨੂੰ ਘੱਟੋ ਘੱਟ ਪਿੰਡ ਤੋਂ ਡੇਢ ਸਾਲ ਹੋ ਗਿਆ ਜੀ ਗਿਆ ਨੂੰ, ਡੇਢ ਸਾਲ ਹੋ ਗਿਆ ਜੀ। ਮਤਲਬ ਜਿੰਨੀ ਗੱਲਬਾਤ ਹੋਈ ਹੈ ਸਾਡੀ ਸਾਰੀ ਫੋਨ ਤੇ ਹੋਈ ਹੈ ਜੀ, WhatsApp ਤੇ ਕਾਲ ਹੁੰਦੀ ਸੀ ਸਾਡੀ, ਘੰਟਾ ਘੰਟਾ ਗੱਲ ਚੱਲਦੀ ਸੀ, ਮੁੰਡੇ ਨਾਲ ਬਹਿ ਕੇ ਗੱਲ ਕਰਦੇ ਸੀ ਉਹ ਵੀ ਆਪਾਂ ਪਿੰਡ ਦਾ ਸੰਵਾਰਨਾ, ਪਿੰਡ ਨੂੰ ਵਧੀਆ ਬਣਾਉਣਾ, ਮਤਲਬ ਪੂਰੇ ਪੰਜਾਬ ਦੇ ਵਿੱਚੋਂ ਪਹਿਲੇ ਨੰਬਰ ਤੇ ਲੈ ਕੇ ਆਉਣਾ। ਮਤਲਬ ਘੰਟਾ ਘੰਟਾ ਸਾਡੇ ਨਾਲ ਗੱਲ ਕਰੀ ਜਾਂਦੇ ਸੀ, ਉਧਰ ਰਾਤ ਹੁੰਦੀ ਸੀ, ਇੱਧਰ ਦਿਨ ਹੁੰਦਾ ਸੀ। ਵੀਰ ਬੜੇ ਮਤਲਬ ਔਖੇ ਹੁੰਦੇ ਸੀ ਸਾਨੂੰ ਵੀ, ਕਈ ਵਾਰ ਅਸੀਂ ਵੀ ਫੋਨ ਨਹੀਂ ਚੱਕਦੇ ਸੀ ਉਹਨਾਂ ਦਾ, ਚੱਕਿਆ ਵੀ ਨਹੀਂ ਜਾਂਦਾ ਸੀ। ਤੇ ਹੌਲੀ ਹੌਲੀ ਕਰਕੇ ਉਹਨਾਂ ਨੇ ਮੁੰਡੇ ਜਿੰਨੇ ਵੀ ਸੀ ਸਾਰਿਆਂ ਦੇ ਨੰਬਰ ਲਏ, ਸਾਰਿਆਂ ਨੂੰ ਇਕੱਠਾ ਕੀਤਾ ਤੇ ਸਾਡੀ ਟੀਮ ਤਿਆਰ ਕੀਤੀ ਜੀ ਉਹਨਾਂ ਨੇ ਵਧੀਆ। ਪੰਦਰਾਂ ਤੋਂ ਵੀਹ ਮੁੰਡਿਆਂ ਦੀ ਟੀਮ ਹੈ ਜੀ, ਤੇ ਸਾਰੇ ਮੁੰਡੇ ਜਿੰਨੇ ਵੀ ਤੁਹਾਡੇ ਸਾਹਮਣੇ ਦੇਖ ਲਓ ਕੰਮ ਕਰ ਰਹੇ ਨੇ ਜੀ। ਮਤਲਬ ਸਭ ਤੋਂ ਪਹਿਲਾਂ ਉਹਨਾਂ ਨੇ ਸਾਨੂੰ ਕਿਹਾ ਵੀ ਆਪਾਂ ਪਿੰਡ ਦੇ ਵਿੱਚ ਬੂਟਿਆਂ ਤੋਂ ਕੰਮ ਸਟਾਰਟ ਕਰਨਾ।
ਜੀ।
ਪਿੰਡ ਦੇ ਵਿੱਚ ਅਸੀਂ ਬੂਟੇ ਲਾਉਣੇ ਸਟਾਰਟ ਕੀਤੇ ਜੀ। ਹੌਲੀ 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 ਵੱਧਦੇ ਵੱਧਦੇ ਜਿੰਨੇ ਵੀਰ ਨੇ ਕੰਮ ਸਾਨੂੰ ਉਧਰੋਂ ਜਿਵੇਂ ਵੀ ਸੁਨੇਹਾ ਲਾਉਂਦੇ ਸੀ, ਜਿਵੇਂ ਵੀ ਉਧਰੋਂ ਪੈਸਾ ਭੇਜਦੇ ਸੀ, ਉਸ ਤਰੀਕੇ ਨਾਲ ਅਸੀਂ ਪਿੰਡ 'ਚ ਕੰਮ ਕਰ ਰਹੇ ਹਾਂ, ਕਰਦੇ ਵੀ ਰਵਾਂਗੇ ਜੀ ਹੁਣ।
ਮਤਲਬ ਅੱਗੇ ਉਹਨਾਂ ਦੇ ਇੰਨੇ ਇੰਨੇ ਸੁਪਨੇ ਨੇ ਪਿੰਡ ਦੇ ਵਿੱਚ। ਆਪਾਂ ਦੇਖਣਾ ਹੁਣ ਕੈਮਰੇ ਲੱਗਣਗੇ ਜੀ ਥੋੜੇ ਟਾਈਮ ਤੱਕ, ਤੇ ਮਤਲਬ ਚਾਰੇ ਕਾਰਨਰ ਤੇ ਵੀਰ ਨੇ ਕੈਮਰੇ ਲਵਾਉਣੇ ਨੇ ਤੇ ਵਧੀਆ ਬੱਚਿਆਂ ਦੇ ਪ੍ਰੋਗਰਾਮ ਕਰਾਉਣਗੇ ਹੁਣ ਹੌਲੀ ਹੌਲੀ ਕਰਕੇ।
ਜੀ। ਹੂੰ ਜੀ।
ਮਤਲਬ ਪਿੰਡ ਦੇ ਵਿੱਚ ਜਿੰਨਾ ਕੂੜਾ ਕਰਕਟ ਕਿਤੇ ਵੀ ਉਹਨਾਂ ਨੇ ਛੱਡਣਾ ਨਹੀਂ। ਮਤਲਬ ਉਹਨਾਂ ਨੇ ਸਾਡੀ ਟੀਮ ਦੇ ਵਿੱਚ ਗੱਲ ਕੀਤੀ ਆ ਵੀ ਆਪਾਂ ਨੇ ਇੱਕ ਵਧੀਆ ਕੂੜੇਦਾਨੇ ਲਈ ਮਤਲਬ ਵਧੀਆ ਕੋਈ ਸਿਸਟਮ ਬਣਾਉਣਾ ਵੀ ਜਿਹੜਾ ਕੂੜਾ ਮੌਕੇ ਤੇ ਜਲ ਜਲਾ ਦਿੱਤਾ ਜਾਇਆ ਕਰੇ ਉੱਤੇ, ਮਤਲਬ ਉਹਦੀ ਖਾਦ ਬਣਾ ਕੇ ਆਪਾਂ ਲੋਕਾਂ ਨੂੰ ਖੇਤਾਂ 'ਚ ਦੇਵਾਂਗੇ, ਮਤਲਬ ਜਿਹੜੇ ਉਹਨਾਂ ਦੇ ਸਿਸਟਮ ਚੱਲ ਰਹੇ ਨੇ ਜੀ।
ਹੂੰ ਹੂੰ ਜੀ।
ਹਾਂਜੀ।
ਬਾਈ ਜੀ, ਇਹ ਕੰਮ ਤਾਂ ਸਰਕਾਰਾਂ ਦੇ ਹੁੰਦੇ ਨੇ, ਜਿੱਦਾਂ ਬਾਈ ਖਹਿਰਾ ਸੋਚ ਰਿਹਾ, ਤੁਹਾਡੀ ਟੀਮ ਕੰਮ ਕਰ ਰਹੀ ਆ, ਇਹ ਤਾਂ ਪੰਚਾਇਤਾਂ ਦੇ ਜਾਂ ਸਰਕਾਰਾਂ ਦੇ ਕੰਮ ਹੁੰਦੇ ਨੇ। ਤੇ ਫਿਰ ਕੀ ਲੱਗਦਾ, ਇਹ ਸਰਕਾਰਾਂ ਤੇ ਕੋਈ ਉਮੀਦ ਹੀ ਨਹੀਂ ਹੈਗੀ, ਨੌਜਵਾਨਾਂ ਨੂੰ ਅੱਗੇ ਆਉਣਾ ਪੈ ਗਿਆ?
ਦੇਖੋ ਜੀ, ਸਰਕਾਰਾਂ ਤੋਂ ਸਾਨੂੰ ਤਾਂ ਨਹੀਂ ਹੈ ਕੋਈ ਉਮੀਦ, ਕਿਉਂਕਿ ਸਰਕਾਰਾਂ ਨੇ ਨਾ ਤਾਂ ਕੁਝ ਦੇਣਾ ਤੇ ਨਾ ਕੁਝ ਕਰਨਾ।
ਹੂੰ ਹੂੰ ਹਾਂ।
ਇਹ ਸਿਰਫ ਕੰਮ ਆਪਾਂ ਨੂੰ ਆਪ ਖੁਦ ਹੀ ਕਰਨਾ ਪੈਣਾ। ਸਾਡਾ ਖੁਦ ਦਾ ਪਿੰਡ ਆ, ਸਾਡਾ ਖੁਦ ਖੁਦ ਨੂੰ ਹੀ ਸਾਨੂੰ ਕੰਮ ਕਰਨਾ ਪੈਣਾ, ਖੁਦ ਨੂੰ ਹੀ ਪਿੰਡ ਸਾਫ਼ ਰੱਖਣਾ ਪੈਣਾ।
ਹੂੰ
ਵੀਰੇ ਦੀ ਇਹ ਸੋਚ ਆ, ਸੋਨੀ ਖੈਰੇ ਵੀਰੇ ਦੀ ਇਹ ਸੋਚ ਆ ਵੀ ਪਿੰਡ ਨੂੰ ਤਾਂ ਆਪਾਂ ਇੰਨੇ ਮੁਕਾਮ ਤੇ ਲੈ ਜਾਣਾ ਵੀ ਪਿੰਡ ਡਕੌਂਦੇ ਦਾ ਨਾਮ ਪੂਰੇ ਆਲ ਵਰਲਡ 'ਚ ਵੱਜੇਗਾ।
ਹੂੰ ਹੂੰ
ਤੇ ਮਤਲਬ ਉਹਨਾਂ ਨੇ ਸਾਨੂੰ ਜਿੰਨੀ ਵੀ ਜਿੰਨੀ ਵੀ ਸੇਧ ਦਿੱਤੀ ਆ, ਸਾਨੂੰ ਸੋਨੀ ਵੀਰੇ ਨੇ ਦਿੱਤੀ ਆ। ਮਤਲਬ ਸਾਡੇ ਨਾਲ ਉਧਰ ਰਾਤ ਹੁੰਦੀ, ਇੱਧਰ ਦਿਨ ਹੁੰਦਾ ਜੀ।
ਹੂੰ
ਵੀਰ ਮਤਲਬ ਦਿਨ ਰਾਤ ਉਹਨਾਂ ਨੇ ਕੀਤਾ ਕੰਮ ਵੀ ਕਰ ਰਹੇ ਨੇ ਉਧਰ ਤੇ ਇੱਧਰ ਸਾਡੇ ਕਨੀ ਵੀ ਧਿਆਨ ਦੇ ਰਹੇ ਨੇ। ਪਿੰਡ ਵੱਲ ਉਹਨਾਂ ਦਾ ਪੂਰਾ ਧਿਆਨ ਆ, ਮਤਲਬ ਪਿੰਡ ਨੂੰ ਕਹਿ ਰਹੇ ਨੇ ਉਹ ਵੀ ਟੌਪ ਤੇ ਲੈ ਕੇ ਜਾਣਾ ਆਪਾਂ ਪੰਜਾਬ ਚੋਂ।
ਹੂੰ
ਮਤਲਬ ਜਦੋਂ ਅਸੀਂ ਉਹਨਾਂ ਨੂੰ ਕਹਿੰਦੇ ਵੀ ਵੀਰ ਜੀ ਆਪਣੇ ਪਿੰਡ 'ਚ ਇਹ ਕੰਮ ਕਰਨਾ, ਉਹ ਇਹ ਪੁੱਛ ਰਹੇ ਨੇ ਵੀ ਤੁਸੀਂ ਪੈਸੇ ਦੱਸੋ ਵੀ ਕਿੰਨੇ ਲਾਉਣੇ ਨੇ ਪਿੰਡ ਤੇ, ਵੀ ਕੀ ਕਰਨਾ ਤੁਹਾਨੇ।
ਹਾਂ।
ਮਤਲਬ ਜਿਵੇਂ ਹੁਣ ਪਿੰਜਰੇ ਸੀ ਜੀ ਆਪਣੇ, ਪਿੰਜਰੇ ਆਪਣੇ ਲਾਏ ਨੇ ਪਿੰਡ ਦੇ ਚਾਰੇ ਕੋਰਨਰਾਂ ਤੇ ਲਾਏ ਨੇ, ਸਜਾਵਟੀ ਬੂਟੇ ਵੀ ਲਾਏ ਨੇ ਆਪਾਂ ਨੇ ਤੇ ਸ਼ਾਨਦਾਰ ਬੂਟੇ ਵੀ ਲਾਏ ਨੇ।
ਹੂੰ ਹੂੰ
ਮਤਲਬ ਵੀਰ ਨੇ ਆਪਾਂ ਨੂੰ ਡੇਢ ਲੱਖ ਰੁਪਈਆ ਪਾਇਆ ਸੀ ਸਾਰੀ ਟੀਮ ਨੂੰ।
ਅੱਛਾ,
ਹਾਂਜੀ, ਡੇਢ ਲੱਖ ਰੁਪਈਆ ਪਾਇਆ, ਜਿਹਦੇ ਵਿੱਚੋਂ ਸੱਤਰ ਹਜ਼ਾਰ ਰੁਪਏ ਦੇ ਆਪਣੇ ਪਿੰਜਰੇ ਤਿਆਰ ਹੋਏ ਨੇ ਜੀ।
ਠੀਕ ਹੈ।
ਹਾਂ, ਸੱਤਰ ਹਜ਼ਾਰ ਦੇ ਪਿੰਜਰੇ ਤਿਆਰ ਹੋਏ ਨੇ, ਬਾਕੀ ਜਿਹੜੇ ਪੈਸੇ ਬਚੇ ਆਪਾਂ ਉਹਦੇ ਵਿੱਚੋਂ ਬੂਟੇ ਲੈ ਕੇ ਆਏ ਜੀ, ਸਜਾਵਟੀ ਬੂਟੇ ਲੈ ਕੇ ਆਏ।
ਹੂੰ
ਮਤਲਬ ਪਿੰਡ ਦੇ ਚਾਰੇ ਕਾਰਨਰਾਂ ਤੇ ਲਾਏ ਨੇ।
ਜੀ।
ਬਾਕੀ ਬਾਕੀ ਤੁਹਾਨੂੰ ਦੇਖਿਆ ਹੋਣਾ, ਤੁਸੀਂ ਆਉਂਦੇ ਹੋਵੋਗੇ, ਉਹਦਾ ਆਪਣੇ ਪਿੰਡ ਦੇ ਵਿੱਚ ਸਾਈਨ ਬੋਰਡ ਵੀ ਲਾਏ ਨੇ ਜੀ ਆਪਾਂ ਨੇ।
ਹਾਂਜੀ ਹਾਂਜੀ ਹਾਂਜੀ, ਠੀਕ ਹੈ।
ਹਾਂ, ਮਤਲਬ ਸਕੂਲ ਟਾਈਮ ਬੱਚੇ ਨਿਕਲਦੇ ਸੀ, ਪਤਾ ਨਹੀਂ ਲੱਗਦਾ ਸੀ ਵੀ ਸਕੂਲ ਆ, ਕਿਉਂਕਿ ਇਹ ਕੰਮ ਸਰਕਾਰਾਂ ਦੇ ਨੇ, ਇਹ ਕੰਮ ਸਾਡੇ ਨਹੀਂ ਹੈਗੇ ਜੀ।
ਹੂੰ ਹਾਂ।
ਇਹ ਕੰਮ ਸਰਕਾਰਾਂ ਦੇ ਨੇ ਵੀ ਹਾਂ ਅੱਗੇ ਸਕੂਲ ਆ, ਉਹਨੂੰ ਸਾਈਨ ਦੇਣਾ ਉੱਥੇ।
ਹੂੰ
ਉਹ ਸਾਹਮਣੇ ਤੁਹਾਨੂੰ ਦੇਖਿਆ ਹੋਣਾ, ਉਹ ਸਾਹਮਣੇ ਸਾਈਨ ਬੋਰਡ ਲੱਗਿਆ ਜੀ ਆਪਣਾ ਸਕੂਲ ਦਾ, ਮਿਡਲ ਸਕੂਲ ਕੋਲ ਵੀ ਲਾਇਆ ਆਪਾਂ, ਛੋਟੇ ਸਕੂਲ ਐਲੀਮੈਂਟਰੀ ਕੋਲ ਵੀ ਲਾਇਆ ਜੀ ਆਪਾਂ।
ਜੀ। ਹਾਂ। ਹੂੰ
ਮਤਲਬ ਜਦੋਂ ਕੋਈ ਉੱਧਰੋਂ ਆਉਂਦਾ ਪਤਾ ਤਾਂ ਲੱਗੇ ਕਿਸੇ ਨੂੰ ਵੀ ਹਾਂ ਅੱਗੇ ਸਕੂਲ ਆ ਜੀ।
ਬਾਈ ਜੀ, ਜੇ ਦੇਖਿਆ ਜਾਵੇ ਆਪਣੇ ਘਰ ਦੇ ਹਾਲਾਤ ਸੁਧਾਰਨੇ ਬਹੁਤ ਔਖੇ ਹੁੰਦੇ ਨੇ, ਤੁਸੀਂ ਪਿੰਡ ਦਾ ਬੀੜਾ ਚੁੱਕੀ ਫਿਰਦੇ ਹੋ, ਬਹੁਤ ਵੱਡਾ ਜਿਹੜਾ ਕੰਮ ਕਰ ਰਹੇ ਹੋ।
ਇਹ ਦੇਖੋ ਜੀ, ਸਾਰੇ ਜਿੰਨੇ ਵੀ ਬੱਚੇ ਨੇ, ਜਿੰਨੇ ਵੀ ਮੁੰਡੇ ਨੇ ਜੀ, ਸਾਰੇ ਇਹ ਪੜ੍ਹੇ ਲਿਖੇ ਨੇ ਜੀ, ਗ੍ਰੈਜੂਏਸ਼ਨ, ਪੋਸਟ ਗ੍ਰੈਜੂਏਸ਼ਨ ਮੁੰਡੇ ਨੇ ਜੀ ਇਹ।
ਹੂੰ ਜੀ। ਅੱਛਾ।
ਮਤਲਬ ਸਾਰਿਆਂ ਦੀ ਇਹ ਸੋਚ ਆ ਵੀ ਘਰ ਤਾਂ ਆਪਾਂ ਸਵਾਰਦੇ ਹੀ ਸਵਾਰਦੇ ਹਾਂ, ਪਿੰਡ ਆਪਣਾ ਪਹਿਲੇ ਨੰਬਰ ਤੇ ਆਉਂਦਾ ਜੀ।
ਹੂੰ
ਪਿੰਡ ਨੂੰ ਆਪਾਂ ਸਾਫ਼ ਸੁਥਰਾ ਬਣਾਉਣਾ, ਜੇ ਆਪਾਂ ਕੰਮ ਕਰਾਂਗੇ ਸਰਕਾਰਾਂ ਨੂੰ ਪਤਾ ਲੱਗੂਗਾ, ਕਿਉਂਕਿ ਜੇ ਆਪਾਂ ਆਪਾਂ ਪਿੰਡ ਨੂੰ ਆਪਣੇ ਸਾਫ਼ ਕਰ, ਸਾਡਾ ਕੋਈ ਸਾਥ ਨਹੀਂ ਦੇ ਰਹੀ ਸਰਕਾਰ, ਨਹੀਂ ਕੋਈ ਸਾਥ ਦੇ ਰਹੀ ਜੀ ਵੀ ਹਾਂ ਵੀ ਸਾਨੂੰ ਕੋਈ ਪੈਸਾ ਭੇਜ ਰਹੀ ਹੈ ਜਾਂ ਕੁਛ ਹੋਰ ਭੇਜ ਰਹੀ ਹੈ।
ਹੂੰ ਹਾਂ।
ਬਸ ਜਿੰਨਾ ਵੀ ਆ ਮੁੰਡਿਆਂ ਦੀ ਇਹਨਾਂ ਦੀ ਸੇਧ ਆ ਵੀ ਮੁੰਡੇ ਆਪ ਕੰਮ ਕਰ ਰਹੇ ਨੇ।
ਹੂੰ
ਸਵੇਰੇ ਸੰਡੇ ਅਸੀਂ ਰੱਖਿਆ ਹੋਇਆ ਜੀ, ਹਰ ਸੰਡੇ ਰੱਖਿਆ ਹੋਇਆ।
ਅੱਛਾ, ਸੰਡੇ ਹੀ ਰੱਖਿਆ ਹੈ।
ਹਾਂ, ਸੰਡੇ ਰੱਖਿਆ ਜੀ, ਕਿਉਂਕਿ ਪਹਿਲਾਂ ਸਾਰੇ ਜਿੰਨੇ ਮੁੰਡੇ ਨੇ ਸਾਰੇ ਪੜ੍ਹ ਪੜ੍ਹਦੇ ਨੇ ਜੀ, ਕੋਈ ਕਾਲਜ ਜਾਂਦਾ ਜੀ, ਕੋਈ ਸਕੂਲ ਜਾਂਦਾ।
ਅੱਛਾ।
ਫਿਰ ਮਤਲਬ ਅਸੀਂ ਇੱਕ ਸੰਡੇ ਰੱਖਿਆ ਹੋਇਆ, ਸੰਡੇ ਨੂੰ ਹੀ ਅਸੀਂ ਸਾਰੀ ਸਾਫ਼ ਸਫਾਈ ਕਰਦੇ ਹਾਂ ਪਿੰਡ ਦੀ ਜੀ।
ਹੂੰ ਪਰਿਵਾਰ ਦਾ ਕਿੱਦਾਂ ਦਾ ਸਾਥ ਮਿਲਦਾ ਬਾਈ ਜੀ? ਕਿਉਂਕਿ ਪਰਿਵਾਰ ਕਹਿੰਦਾ ਇਹ ਹੋਰ ਘਰ ਦੇ ਵੀ ਕੰਮ ਹੁੰਦੇ ਨੇ, ਹੋਰ ਵੀ ਬਹੁਤ ਸਾਰੀਆਂ ਮਜਬੂਰੀਆਂ ਨੇ, ਕਿਉਂਕਿ ਕਬੀਲਦਾਰੀਆਂ ਨੇ ਬਹੁਤ ਵੀਰਾਂ ਤੇ ਘਰ ਦੀਆਂ ਜ਼ਿੰਮੇਵਾਰੀਆਂ ਨੇ। ਪਰਿਵਾਰ ਦਾ ਕੀ ਕਹਿਣਾ ਹੈ?
ਪਰਿਵਾਰ ਦਾ ਸਾਨੂੰ ਬਹੁਤ ਸਾਥ ਆ ਜੀ।
ਹੂੰ
ਵਿੱਚ ਤਾਂ ਇਦਾਂ ਦੇ ਸਾਡੇ ਨੌਜਵਾਨ ਨੇ ਜਿਨ੍ਹਾਂ ਦੇ ਫਾਦਰ ਵੀ ਸਾਡੇ ਨਾਲ ਲੱਗ ਗਏ। ਆ ਮੇਰੇ ਖੁਦ ਦੇ ਫਾਦਰ ਖੜੇ ਨੇ, ਦੇਖੋ ਇਹ ਫਾਦਰ, ਉਹ ਮੁੰਡਾ ਖੜਾ ਜੀ, ਉਹਦੇ ਫਾਦਰ ਖੜੇ ਨੇ, ਉਹ ਵੀਰ ਖੜੇ ਨੇ, ਉਹਦੇ ਚਾਚਾ ਜੀ ਖੜੇ ਨੇ, ਮਤਲਬ ਸਾਡੇ ਨਾਲ ਘਰ ਦੇ ਲੱਗੇ ਨੇ, ਮਤਲਬ ਪਿੰਡ ਦੇ ਸਾਫ ਸਫਾਈਏ ਨਾਲ ਸਾਡੇ ਨਾਲ ਅੱਗੇ ਆ ਰਹੇ ਨੇ ਜੀ ਉਹ।
ਅੱਛਾ। ਹੂੰ ਹਾਂ ਹੂੰ ਹਾਂ
ਮਤਲਬ ਸਾਨੂੰ ਘਰ ਤੋਂ ਕੋਈ ਉਹ ਨਹੀਂ ਹੈਗਾ ਵੀ ਹਾਂ ਤੁਹਾਨੇ ਕੰਮ ਕਰਨੇ ਜਾਣਾ, ਸਗੋਂ ਤੇ ਇਹ ਕਹਿ ਰਹੇ ਨੇ ਤੁਸੀਂ ਨਸ਼ਿਆਂ ਤੋਂ ਬਚੇ, ਨਸ਼ਿਆਂ ਤੋਂ ਬਚੇ, ਕਿਸੇ ਚੰਗੇ ਕੰਮ ਲੱਗੇ, ਅਸੀਂ ਚੰਗੇ ਕੰਮ ਹੀ ਕਰ ਰਹੇ ਹਾਂ ਪਿੰਡ ਦੇ ਜੀ।
ਹੂੰ ਹੂੰ ਬਹੁਤ ਸਾਰੀਆਂ ਬੀਬੀਆਂ ਵੀ ਅਸੀਂ ਤੁਹਾਡੀਆਂ ਵੀਡੀਓ ਵਾਇਰਲ ਹੁੰਦੀਆਂ ਨੇ, ਨਾਲ ਲੱਗੀਆਂ ਹੋਈਆਂ ਦੇਖੀਆਂ ਨੇ ਕਈ ਵਾਰ।
ਹਾਂਜੀ, ਮਤਲਬ ਹਾਂਜੀ ਬੀਬੀਆਂ ਵੀ ਲੱਗਦੀਆਂ ਨੇ ਸਾਡੇ ਨਾਲ ਜੀ।
ਹੂੰ
ਮਤਲਬ ਜਿੱਦਣ ਉਹਨਾਂ ਕੋਲ ਟਾਈਮ ਹੁੰਦਾ ਜੀ, ਸੰਡੇ ਵਾਲੇ ਦਿਨ ਆਪਣੇ ਕੰਮਕਾਰ ਕਰਕੇ ਨੌ ਦਸ ਵਜੇ ਉਹ ਮਤਲਬ ਸਾਡੇ ਨਾਲ ਪਿੰਡ 'ਚ ਸਾਫ਼ ਸਫਾਈਆਂ ਕਰਾਉਂਦੇ ਨੇ ਜੀ ਉਹ।
ਹੂੰ
ਮਤਲਬ ਜਿਵੇਂ ਅਸੀਂ ਬੂਟੇ ਲਾਉਣ ਲੱਗੇ ਸੀ ਨੌ ਦਸ ਵਜੇ, ਉਹਨਾਂ ਨੇ ਆਪਣੇ ਕੰਮਕਾਰ ਕੀਤੇ ਘਰ ਦੇ, ਘਰ ਦੇ ਕੰਮ ਕਰਨ ਤੋਂ ਬਾਅਦ ਵੀ ਸਾਡੇ ਨਾਲ ਉਹ ਆ ਕੇ ਉਹਨਾਂ ਨੇ ਸੇਵਾ ਕਰਾਈ ਹੈ ਜੀ ਸਾਫ਼ ਸਫਾਈ ਦੀ ਪਿੰਡ 'ਚ।
ਹੂੰ ਹਾਂ। ਬਹੁਤ ਸਾਰੇ ਲੋਕ ਬਾਈ ਜੀ ਇਹ ਵੀ ਕਹਿੰਦੇ ਹੋਣੇ, ਕਿਉਂਕਿ ਪੰਚਾਇਤੀ ਚੋਣਾਂ ਆ ਰਹੀਆਂ ਨੇ, ਬਈ ਕੋਈ ਨਾ ਕੋਈ ਚੋਣਾਂ ਲੜਨ ਦਾ ਹੋਊਗਾ, ਕੋਈ ਇਦਾਂ ਦਾ ਸਿਸਟਮ ਹੋਊਗਾ, ਸਰਪੰਚੀ 'ਚ ਖੜਨਾ ਹੋਊਗਾ, ਕਿਤੇ ਇੱਧਰ ਨੂੰ ਤਾਂ ਨਹੀਂ ਧਿਆਨ?
ਨਹੀਂ, ਦੇਖੋ ਜਿੰਨੀ ਵੀ ਟੀਮ ਹੈ ਜੀ, ਇਹ ਸਾਰੀ ਟੀਮ ਦਾ ਕਿਸੇ ਵੀ ਰਾਜਨੀਤੀ ਪਾਰਟੀ ਨਾਲ ਕੋਈ ਸੰਬੰਧ ਨਹੀਂ ਜੀ, ਕਿਸੇ ਵੀ ਪਾਰਟੀ ਨਾਲ।
ਹੂੰ ਹਾਂ
ਜਿੰਨੇ ਮੁੰਡੇ ਨੇ ਇਹਨਾਂ ਦੇ ਆਪਣੇ ਦਿਲੋਂ ਉੱਠਿਆ ਵੀ ਹਾਂ ਆਪਾਂ ਪਿੰਡ ਸਵਾਰਨਾ, ਕੋਈ ਪੰਚਾਇਤ ਨਾਲ ਨਹੀਂ ਸਾਡਾ ਸੰਬੰਧ, ਕਿਸੇ ਨਾਲ ਕਿਸੇ ਪਾਰਟੀ ਨਾਲ ਸਾਡਾ ਕੋਈ ਸੰਬੰਧ ਨਹੀਂ ਜੀ।
ਹੂੰ
ਇਹਨਾਂ ਦੀ ਇੱਕ ਟੀਮ ਆਪਣੀ ਤਿਆਰ ਹੋਈ ਆ, ਸਾਡਾ ਪਿੰਡ ਸਾਡੀ ਸ਼ਾਨ।
ਹੂੰ ਹਾਂ
ਹਾਂਜੀ, ਮਤਲਬ ਇਹਨਾਂ ਦਾ ਕਲੱਬ ਬਣ ਰਿਹਾ ਜੀ ਹੁਣ ਇੱਕ ਆਪਣਾ ਥੋੜੇ ਦਿਨਾਂ ਤੱਕ, ਤੇ ਉਹ ਕਲੱਬ ਬਣ ਰਿਹਾ ਆਪਣਾ ਆਸਰਾ ਕਲੱਬ ਜੀ, ਤੇ ਆਸਰਾ ਕਲੱਬ ਦੇ ਨਾਂ ਤੇ ਹੀ ਉਹ ਰਜਿਸਟਰ ਹੋਣਾ ਕਲੱਬ।
ਠੀਕ ਹੈ। ਹੂੰ
ਤੇ ਮਤਲਬ ਜਿੰਨੇ ਵੀ ਪੰਦਰਾਂ ਤੋਂ ਵੀਹ ਮੁੰਡੇ ਨੇ, ਕਿਸੇ ਦਾ ਵੀ ਰਾਜਨੀਤੀ ਨਾਲ ਪਾਰਟੀ ਨਾਲ ਕੋਈ ਸੰਬੰਧ ਨਹੀਂ। ਸਾਡਾ ਪਿੰਡ ਦਾ ਵੀ ਪੂਰਾ ਸਹਿਯੋਗ ਆ, ਪਿੰਡ ਸਾਨੂੰ ਪੂਰਾ ਸਹਿਯੋਗ ਦੇ ਰਿਹਾ ਆ।
ਹੂੰ
ਮਤਲਬ ਇਹ ਨਹੀਂ ਹੈਗਾ ਵੀ ਹਾਂ ਪਿੰਡ ਦੇ ਲੋਕ ਵੀ ਕੋਈ ਪੰਚਾਇਤ ਸਾਨੂੰ ਕਹਿ ਰਹੀ ਵੀ ਹਾਂ ਤੁਹਾਨੇ ਕੰਮ ਨਹੀਂ ਕਰਨਾ, ਨਾ, ਪੰਚਾਇਤ ਵੀ ਸਾਨੂੰ ਪੂਰਾ ਸਾਥ ਆ, ਪੰਚਾਇਤ ਸਾਨੂੰ ਪੂਰਾ ਸਾਥ ਦੇ ਰਹੀ ਹੈ ਜੀ।
ਹੂੰ ਸ਼ਲਾਘਾ ਹੋ ਰਹੀ ਹੈ ਪਿੰਡ 'ਚ?
ਹਾਂ, ਪਿੰਡ 'ਚ ਪੂਰੀ ਸ਼ਲਾਘਾ ਹੋ ਰਹੀ ਹੈ ਜੀ, ਸਗੋਂ ਤੇ ਹੋਰ ਨੌਜਵਾਨ ਵੀ ਸਾਡੇ ਨਾਲ ਜੁੜ ਰਹੇ ਨੇ।
ਹੂੰ ਤੇ ਬਾਹਰਲੇ ਪਿੰਡਾਂ ਤੋਂ ਵੀ ਬਾਈ ਜੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ, ਕੋਈ ਗੱਲ ਕਰਦਾ ਹੋਊਗਾ, ਕਿਸੇ 'ਚ ਰੁਝਾਨ ਬਣਿਆ ਕਿ ਸਾਡਾ ਪਿੰਡ ਵੀ ਅਸੀਂ ਸਮਾਰਨਾ, ਇਦਾਂ ਦੀਆਂ ਟੀਮਾਂ ਤਿਆਰ ਕਰਨੀਆਂ ਨੇ, ਕੋਈ ਸਲਾਹ ਲੈਂਦਾ ਹੋਵੇ?
ਹਾਂਜੀ, ਇੱਕ ਦਿਨ ਅਸੀਂ ਸਫਾਈ ਕਰ ਰਹੇ ਸੀ ਜੀ ਉਰੇ ਬੂਟਿਆਂ ਦੀ, ਤੇ ਸਾਡੇ ਕੋਲ ਪਿੰਡ ਖੇੜੀ ਦੇ, ਪਿੰਡ ਲੌਟ ਦੇ, ਪਿੰਡ ਟੌੜੇ ਦੇ ਮਤਲਬ ਰੁਕ ਕੇ ਗਏ ਨੇ।
ਹੂੰ ਹੂੰ ਹੂੰ
ਤੁਸੀਂ ਟੌੜੇ ਪਿੰਡ ਵੀ ਜਾ ਕੇ ਦੇਖਿਓ, ਉਹਨਾਂ ਨੇ ਮਤਲਬ ਇੱਥੋਂ ਸੇਧ ਲੈ ਕੇ, ਸੇਧ ਲਾ ਲਓ ਜਾਂ ਉਹਨਾਂ ਦੀ ਸੋਚ ਲਾ ਲਓ, ਮਤਲਬ ਉਹਨਾਂ ਨੇ ਵੀ ਪਿੰਡ ਦੇ ਵਿੱਚ ਆਪਣੇ ਬੂਟੇ ਲਾਤੇ।
ਹੂੰ ਹੂੰ
ਐਦਾਂ ਹੀ ਉਹਨਾਂ ਨੇ ਪਿੰਜਰੇ ਲਾਏ ਨੇ।
ਹੂੰ
ਖੇੜੀ ਤੇ ਲੌਟ ਪਿੰਡ ਦੇ ਸਾਡੇ ਤੋਂ ਪੁੱਛ ਕੇ ਗਏ ਨੇ ਵੀ ਤੁਹਾਨੂੰ ਪਿੰਜਰੇ ਕਿੱਥੋਂ ਤਿਆਰ ਕਰੇ, ਤੁਹਾਡੀ ਟੀਮ ਕਿਵੇਂ ਤਿਆਰ ਹੋਈ, ਵੀ ਅਸੀਂ ਵੀ ਆਪਣੇ ਪਿੰਡ 'ਚ ਮੁੰਡਿਆਂ ਨੂੰ ਸੇਧ ਦੇਣੀ ਆ, ਮੁੰਡਿਆਂ ਨੂੰ ਨਾਲ ਜੋੜਨਾ, ਮਤਲਬ ਕੰਮ ਕਰਾਉਣਾ।
ਬਹੁਤ ਸਾਰੇ ਲੋਕ ਤਾਂ ਕਹਿੰਦੇ ਨੇ ਬਾਈ ਜੀ ਕਿ ਪ- ਪੰਜਾਬ ਦੀ ਨੌਜਵਾਨੀ ਤਾਂ ਨਸ਼ਿਆਂ ਵੱਲ ਵੱਧ ਗਈ, ਉੜਦੇ ਪੰਜਾਬ ਤੱਕ ਦੀਆਂ ਫਿਲਮਾਂ ਆ ਰਹੀਆਂ ਨੇ, ਪੰਜਾਬ ਨੂੰ ਬਦਨਾਮ ਕਰਨ ਲਈ ਬਹੁਤ ਸਾਜ਼ਿਸ਼ਾਂ ਨੇ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ, ਉਹਨਾਂ ਨੂੰ ਕੀ ਜਵਾਬ ਦੇਵੋਗੇ?
ਮੈਂ ਉਹਨਾਂ ਨੂੰ ਇਹ ਜਵਾਬ ਦੇਣਾ ਚਾਹੁੰਦਾ ਜੀ, ਦੇਖੋ ਜਿਹੜੇ ਇਹ ਗੱਲਾਂ ਕਰ ਰਹੇ ਨੇ, ਉਹ ਆ ਕੇ ਉਰੇ ਹਰ ਸੰਡੇ ਲਾਈਵ ਦੇਖ ਸਕਦੇ ਨੇ ਸਾਰਾ ਕੁਝ।
ਹੂੰ
ਪਿੰਡ ਦੇ ਨੌਜਵਾਨ ਪੜ੍ਹੇ ਲਿਖੇ, ਗ੍ਰੈਜੂਏਸ਼ਨ, ਪੋਸਟ ਗ੍ਰੈਜੂਏਸ਼ਨ ਮੁੰਡੇ ਕੰਮ ਕਰ ਰਹੇ ਨੇ, ਸਾਫ਼ ਸਫਾਈਆ ਕਰ ਰਹੇ ਨੇ, ਨਾਲੇ ਤੱਕ ਕੱਢ ਰਹੇ ਨੇ ਪਿੰਡ ਦੇ ਜੀ।
ਹੂੰ
ਜਿੰਨੇ ਨਾਲੇ ਬਲੌਕ ਹੋਏ ਹੋਏ ਨੇ, ਸਾਰੇ ਨਾਲੇ ਅਸੀਂ ਸਾਫ਼ ਕਰਨ ਲੱਗੇ ਹੋਏ ਆ। ਇੱਕ ਦੋ ਨਾਲਾ ਰਹਿ ਗਿਆ ਸਾਡੇ ਪਿੰਡ ਦਾ ਜੀ, ਉਹ ਵੀ ਅਸੀਂ ਸਾਫ਼ ਕਰਾਂਗੇ। ਨਾਲ ਨਾਲ ਬੂਟਿਆਂ ਦੀ ਦੇਖਭਾਲ ਕੀਤੀ ਜਾ ਰਹੀ ਆ।
ਹੂੰ
ਹਰ ਸੰਡੇ ਬੱਸ ਸਟੈਂਡ ਪਿੰਡ ਸਾਫ਼ ਕੀਤਾ ਜਾਂਦਾ, ਝਾੜੂ ਵੱਜਦਾ ਜੀ ਉੱਥੇ ਹਰ ਰੋਜ਼, ਮਤਲਬ ਸੰਡੇ, ਹਰ ਸੰਡੇ ਜੀ।
ਹੂੰ ਬਾਈ ਜੀ, ਬੂਟੇ ਤਾਂ ਬਹੁਤ ਸਮਾਜ ਸੇਵੀ ਵੀ ਲਾ ਰਹੇ ਨੇ, ਬਹੁਤ ਸਾਰੇ ਲੀਡਰ ਵੀ ਬੂਟੇ ਲਾਉਂਦੇ ਨੇ, ਫੋਟੋ ਕਰਾਉਣ ਨੂੰ ਤਾਂ ਬਹੁਤ ਆਲੇ ਦੁਆਲੇ ਖੜ ਜਾਂਦੇ ਨੇ, ਬੂਟਾ ਲਾ ਕੇ ਮੁੜ ਕੇ ਕੋਈ ਸਾਰ ਨਹੀਂ ਲੈਂਦਾ, ਪਰ ਤੁਸੀਂ ਪੂਰੀ ਐਨ ਦੇਖਭਾਲ ਕਰ ਰਹੇ ਹੋ।
ਅਸੀਂ ਦੇਖੋ ਦੇਖਭਾਲ ਕਰ ਰਹੇ ਹਾਂ ਜੀ। ਆਪਾਂ ਦੇਖਦੇ ਹਾਂ ਜੁਲਾਈ ਜੂਨ ਮਹੀਨੇ ਦਾ ਜਿਹੜਾ ਤਾਪਮਾਨ ਸੀ ਉਹ ਬਹੁਤ ਹਾਈ ਸੀ, ਪੰਤਾਲੀ ਡਿਗਰੀ ਛਿਆਲੀ ਡਿਗਰੀ ਸੀ।
ਹੂੰ
ਉਦੋਂ ਬੂਟਾ ਲਗਾ ਕੇ ਲੋਕ ਫੋਟੋਆਂ ਕਰਾਉਣ ਤੱਕ ਮਤਲਬ ਸੀ ਲੋਕਾਂ ਨੂੰ ਫੋਟੋਆਂ।
ਹੂੰ
ਅੱਜ ਦੇਖੋ, ਅੱਜ ਮੌਸਮ ਥੋੜ੍ਹਾ ਜਿਹਾ ਸਹੀ ਹੋ ਗਿਆ, ਲੋਕ ਬੂਟਿਆਂ ਨੂੰ ਭੁੱਲ ਗਏ ਵੀ ਹਾਂ ਹੁਣ ਬੂਟੇ ਲਾ ਕੇ ਕੀ ਕਰਨਾ।
ਹੂੰ
ਮਤਲਬ ਸਾਡੀ ਇਹ ਸੋਚ ਆ, ਅਸੀਂ ਬੂਟਿਆਂ ਨੂੰ ਇਹਨਾਂ ਨੂੰ ਪਾਲਣਾ, ਵੱਡੇ ਕਰਨਾ, ਮਤਲਬ ਕੱਲ੍ਹ ਨੂੰ ਅਸੀਂ ਵੀ ਸੋਚ ਸਕੀਏ ਵੀ ਹਾਂ ਵੀ ਬੂਟੇ ਅਸੀਂ ਲਾਏ ਨੇ, ਵੀ ਅਸੀਂ ਲਾਏ ਸੀ, ਸਾਨੂੰ ਆਕਸੀਜਨ ਦੇਣਗੇ ਇਹ।
ਹੂੰ ਹੂੰ
ਮਤਲਬ ਸਾਡੀ ਇਹ ਸੋਚ ਨਹੀਂ ਵੀ ਇੱਕ ਵਾਰੀ ਬੂਟਾ ਲਾ ਕੇ ਉਹਦੀ ਦੇਖਭਾਲ ਨਹੀਂ ਕਰਨੀ। ਫੋਟੋਆਂ ਕਰਾਉਣ ਦਾ ਸਾਡਾ ਕੋਈ ਮਤਲਬ ਨਹੀਂ।
ਹੂੰ
ਸਾਡਾ ਕੰਮ ਇਹ ਆ, ਅਸੀਂ ਪਿੰਡ ਦੇ ਵਿੱਚ ਬੂਟੇ ਵੱਡੇ ਕਰਨੇ ਨੇ, ਉਹਨਾਂ ਦੀ ਦੇਖਭਾਲ ਕਰਨੀ ਆ, ਪਿੰਡ ਦਾ ਸਾਫ਼ ਸਫਾਈਆ ਕਰਨਾ।
ਹੂੰ ਕਿੰਨੇ ਟਾਈਮ ਤੋਂ ਇਹ ਤੁਸੀਂ ਕਰ ਰਹੇ ਹੋ?
ਇਹ ਅਸੀਂ ਕੰਮ ਸਟਾਰਟ ਕੀਤਾ ਸੀ ਇਹ ਜੁਲਾਈ ਮਹੀਨੇ ਤੋਂ ਜੀ।
ਅੱਛਾ, ਜੁਲਾਈ ਤੋਂ ਸਟਾਰਟ ਹੈ ਇਹ ਕੰਮ।
ਹਾਂ, ਜੁਲਾਈ ਤੋਂ ਸਟਾਰਟ ਕੀਤਾ ਸੀ। ਹਰ ਸੰਡੇ ਮਤਲਬ ਸਾਡੀ ਪਿੰਡ ਦੀ ਸਫਾਈ ਹੁੰਦੀ ਹੈ ਜੀ। ਹਰ ਸੰਡੇ ਅਸੀਂ ਜਿੰਨੇ ਵੀ ਨੌਜਵਾਨ ਨੇ ਸਾਢੇ ਅੱਠ ਵਜੇ ਪਿੰਡ ਦੇ ਬੱਸ ਸਟੈਂਡ ਇਕੱਠੇ ਹੋ ਜਾਂਦੇ ਆ ਜੀ। ਮਤਲਬ ਸਾਢੇ ਅੱਠ ਵਜੇ ਤੋਂ ਸਾਡਾ ਕੰਮ ਸਟਾਰਟ ਹੋ ਜਾਂਦਾ, ਅਸੀਂ ਬਾਰਾਂ ਵਜੇ ਤੱਕ ਕੰਮ ਕਰਦੇ ਹਾਂ। ਉਹਦੇ ਬਾਅਦ ਮੁੰਡਿਆਂ ਨੇ ਪੜ੍ਹਨਾ ਵੀ ਹੁੰਦਾ ਜੀ ਫਿਰ।
ਹੂੰ ਬਾਈ ਜੀ, ਬਹੁਤ ਸਾਰੇ ਲੋਕ ਨੇ ਇੱਕ ਦਿਨ ਇਦਾਂ ਦਾ ਕੰਮ ਕਰਦੇ ਨੇ, ਮੀਡੀਆ ਨੂੰ ਬੁਲਾ ਲੈਂਦੇ ਨੇ, ਫੋਟੋਆਂ ਖਬਰਾਂ ਲਵਾਉਂਦੇ ਨੇ। ਅਸੀਂ ਤੁਹਾਡੇ ਨਾਲ ਗੱਲ ਕੀਤੀ, ਤੁਸੀਂ ਕਿਹਾ ਵੀਰ ਜੀ ਬਈ ਅਸੀਂ ਸਲਾਹ ਕਰਦੇ ਹਾਂ, ਅਸੀਂ ਕੈਮਰੇ ਸਾਹਮਣੇ ਆਉਣਾ ਨਹੀਂ ਚਾਹੁੰਦੇ, ਪਰ ਇਹ ਸੋਚ ਬਹੁਤ ਸਾਰੇ ਤਾਂ ਆਪਣੇ ਆਪ ਨੂੰ ਫੇਮਸ ਕਰਨ ਦੇ ਲਈ ਮੀਡੀਆ ਨੂੰ ਖੁਦ ਬੁਲਾਉਂਦੇ ਨੇ।
ਨਹੀਂ, ਸਾਡੀ ਦੇਖੋ ਵੀਡੀਓ ਹੀ ਇੰਨੀਆਂ ਜ਼ਿਆਦਾ ਵਾਇਰਲ ਹੋ ਰਹੀਆਂ ਸੀ। ਤੁਹਾਨੇ ਤੁਸੀਂ ਦੇਖਿਆ, ਤੁਸੀਂ ਸਾਡੀ ਵੀਡੀਓ ਦੇਖ ਕੇ ਆਏ ਹੋ, ਵੀਡੀਓ ਦੇਖ ਕੇ ਆ ਸਾਡੇ ਮਿਲੀਅਨ 'ਚ ਵੀਡੀਓ ਨੂੰ ਵਿਊ ਜਾ ਰਹੇ ਨੇ।
ਹੂੰ
ਤੁਸੀਂ ਇੱਥੋਂ ਦੇ ਲੰਘੇ ਜਾ ਰਹੇ ਸੀ, ਤੁਹਾਨੇ ਦੇਖਿਆ ਵੀ ਮੁੰਡੇ ਵੀ ਉਹੀ ਲੱਗਦੇ ਨੇ।
ਹੂੰ
ਮਤਲਬ ਤੁਹਾਨੇ ਆਉਂਦੇ ਸਾਨੂੰ ਕੰਮ ਕਰਦੇ ਦੇਖਿਆ। ਸਾਨੂੰ ਕੋਈ ਫੇਮਸ ਹੋਣ ਦੀ ਲੋੜ ਨਹੀਂ, ਸਾਡੇ ਪਿੰਡ ਦੇ ਕੰਮ ਸਿਵਰਨ, ਅਸੀਂ ਪਿੰਡ ਦੀ ਸਾਫ਼ ਸਫਾਈਆ ਕਰਾਂਗੇ ਜੀ।
ਹੂੰ ਹੂੰ
ਸਾਨੂੰ ਕੋਈ ਫੇਮਸ ਦੀ ਹਾਂ ਵੀ ਸਾਡੀ ਸਰਕਾਰਾਂ ਸੁਣਨਗੀਆਂ ਜਾਂ ਸਰਕਾਰਾਂ ਤੋਂ ਸਾਨੂੰ ਕੋਈ ਆਸ ਨਹੀਂ ਜੀ।
ਹੂੰ
ਮਤਲਬ ਸਰਕਾਰਾਂ ਤੋਂ ਸਾਨੂੰ ਕੋਈ ਆਸ ਨਹੀਂ।
ਹਾਂ
ਮਤਲਬ ਸਾਡਾ ਸਾਨੂੰ ਨਾ ਅਸੀਂ ਕੈਮਰੇ ਅੱਗੇ ਆਉਣ ਤੋਂ ਇਹ ਗੱਲ ਕਰਕੇ ਡਰ ਰਹੇ ਸੀ ਵੀ ਹਾਂ ਵੀ ਕੱਲ੍ਹ ਕਲਾਉਣ ਨੂੰ ਸਾਡੇ ਤੇ ਕੋਈ ਆਬਜੈਕਸ਼ਨ ਨਾ ਲੱਗ ਜੇ ਵੀ ਮੁੰਡੇ ਹਾਂ ਵਿੱਚ, ਕਿਉਂਕਿ ਜਿੰਨੇ ਵੀ ਮੁੰਡੇ ਨੇ ਸਾਰੇ ਗ੍ਰੈਜੂਏਸ਼ਨ ਨੇ, ਪੋਸਟ ਗ੍ਰੈਜੂਏਸ਼ਨ ਨੇ, ਜਿਨ੍ਹਾਂ ਦੇ ਵਿੱਚੋਂ ਤਿੰਨ ਮੁੰਡਿਆਂ ਨੂੰ ਪੰਜਾਬ ਪੁਲਿਸ 'ਚ ਨੌਕਰੀ ਮਿਲ ਗਈ ਜੀ ਹੁਣ।
ਹੂੰ
ਹਾਂ, ਮਤਲਬ ਨਾਲ ਨਾਲ ਇਹ ਪੜ੍ਹਾਈ ਵੀ ਕਰ ਰਹੇ ਨੇ, ਨਾਲ ਨਾਲ ਪੜ੍ਹ ਵੀ ਰਹੇ ਨੇ, ਨਾਲ ਨਾਲ ਪੇਪਰਾਂ ਦੀ ਤਿਆਰੀ ਵੀ ਕਰ ਰਹੇ ਨੇ ਤੇ ਨਾਲ ਨਾਲ ਪਿੰਡ ਦਾ ਧਿਆਨ ਵੀ ਰੱਖ ਰਹੇ ਨੇ ਜੀ।
ਅੱਛਾ। ਹੂੰ ਜੀ ਜੀ ਜੀ, ਬਹੁਤ ਵਧੀਆ ਵੀਰ ਜੀ।
ਹਾਂਜੀ
ਪਰ ਬਹੁਤ ਸਾਰੇ ਲੋਕ ਬਾਈ ਜੀ ਬੰਨ ਕੇ ਪੱਗਾਂ ਲਾ ਕੇ ਟੂਟੀਆਂ, ਜੇ ਲੇਬਰ ਵੀ ਕੰਮ ਕਰਦੀ ਆ ਨਾ, ਪਿੰਡ ਦੇ ਮੋਢੀ ਕਹਾਉਂਦੇ ਨੇ, ਆ ਕੇ ਸਰਾਣੇ ਖੜ ਕੇ ਦਿਖਾ ਕੇ ਵੀ ਹਾਂ ਮੈਂ ਕੰਮ ਕਰਾ ਰਿਹਾ, ਉਹ ਚਲੇ ਜਾਂਦੇ ਨੇ। ਤੁਸੀਂ ਉਰੇ ਆਪ ਲੱਗੇ ਪਏ ਹੋ, ਆਪ ਸਾਰੇ ਮਿਹਨਤ ਕਰ ਰਹੇ ਹੋ, ਤੇ ਅਸਲੀ ਸੇਵਾ ਤਾਂ ਇਹ ਹੈ, ਜਿਹੜਾ ਅਸਲੀ ਕੰਮ ਹੈ ਇਹ ਤੁਸੀਂ ਕਰ ਰਹੇ ਹੋ।
ਹਾਂਜੀ, ਇਹ ਤਾਂ ਹੈ ਜੀ, ਮੁੰਡੇ ਸਾਰੇ ਲੱਗੇ ਹੋਏ ਨੇ ਜੀ। ਇਹ ਨਹੀਂ ਹੈਗਾ ਵੀ ਮਤਲਬ ਕੋਈ ਤਿਆਰ ਹੋ ਕੇ ਉਰੇ ਆ ਜੇ।
ਹੂੰ
ਜਿੰਨੇ ਵੀ ਮੁੰਡੇ ਆਉਂਦੇ ਨੇ ਆਪਣੀ ਆਪਣੀ ਨਾਲ ਕਹੀ ਲੈ ਕੇ ਆਉਂਦੇ ਨੇ, ਆਪਣੇ ਆਪਣੇ ਨਾਲ ਖੁਰਪੇ ਲੈ ਕੇ ਆਉਂਦੇ ਨੇ। ਬਸ ਉਹਨਾਂ ਨੇ ਇਹ ਨਹੀਂ ਦੇਖਣਾ ਵੀ ਕੌਣ ਲੱਗਿਆ ਕੌਣ ਨਹੀਂ, ਉਹਨਾਂ ਨੇ ਆ ਕੇ ਆਪਣਾ ਬੂਟਿਆਂ ਨੂੰ ਲੱਗ ਜਾਣਾ, ਸਾਫ਼ ਸਫਾਈਆਂ ਨੂੰ ਲੱਗ ਜਾਣਾ। ਮਤਲਬ ਇਹ ਵੀ ਨਹੀਂ ਹੈ ਵੀ ਪਿੰਡ ਦਾ ਸਾਨੂੰ ਸਹਿਯੋਗ ਨਹੀਂ, ਪਿੰਡ ਦਾ ਸਾਨੂੰ ਪੂਰਾ ਸਹਿਯੋਗ ਆ।
ਹੂੰ ਜੀ
ਸਾਰੇ ਪਿੰਡ ਦਾ ਸਾਨੂੰ ਪੂਰਾ ਸਹਿਯੋਗ ਦੇ ਰਹੇ ਨੇ, ਸਾਡੇ ਨਾਲ ਚੱਲ ਰਹੇ ਨੇ।
ਮਤਲਬ ਜਿੱਦਾਂ ਅਸੀਂ ਹੁਣ ਰੂੜੀ ਵਗੈਰਾ ਹੋਰ ਸਾਫ਼ ਕੀਤਾ ਜੀ ਸਾਰਾ ਕੁਝ, ਜੇ ਅਸੀਂ ਉਹਨਾਂ ਨੂੰ ਰੋਕ ਵੀ ਰਹੇ ਹਾਂ ਵੀ ਹਾਂ ਵੀ ਬੀਬੀ ਜੀ, ਤੁਹਾਨੂੰ ਉਰੇ ਸੱਟਣਾ ਨਹੀਂ, ਤਾਂ ਸਾਡੀ ਉਹ ਗੱਲ ਸੁਣ ਰਹੇ ਨੇ। ਅਸੀਂ ਉਹਨਾਂ ਨੂੰ ਇਹ ਕਹਿ ਰਹੇ ਹਾਂ ਵੀ ਜਿੰਨੇ ਲਿਫਾਫੇ ਨੇ ਜਾਂ ਹੋਰ ਨੇ, ਤੁਸੀਂ ਘਰੇ ਜਾਲੋ, ਮਤਲਬ ਹੋਰ ਕੂੜਾ ਉਰੇ ਸਿੱਟੋ।
ਹੂੰ
ਲਿਫਾਫੇ ਕਿਉਂਕਿ ਨਾਲਿਆਂ 'ਚ ਫਸ ਜਾਂਦੇ ਨੇ, ਨਾਲੇ ਬਲੌਕ ਹੋ ਜਾਂਦੇ ਨੇ ਜੀ, ਤੇ ਤੁਹਾਨੂੰ ਪਤਾ ਨਾਲਿਆਂ ਦਾ ਪਾਣੀ ਰੁਕ ਜਾਂਦਾ ਜੀ ਫਿਰ।
ਹੂੰ ਜੀ। ਹੋਰ ਵੀ ਇੱਥੇ ਵੀਰ ਨੇ ਪਿੰਡ ਦੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਕੀ ਨਾਮ ਹੈ ਜੀ?
ਮੇਰਾ ਨਾਮ ਮੇਜਰ ਸਿੰਘ ਹੈ ਜੀ, ਡਕੌਂਦਾ ਪਿੰਡ ਹੈ ਮੇਰਾ।
ਹਾਂ ਮੇਜਰ ਸਿੰਘ ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ, ਨੌਜਵਾਨਾਂ ਨੇ ਉਪਰਾਲਾ ਕੀਤਾ ਏ, ਪਿੰਡ ਦੀ ਦਿੱਖ ਬਦਲਣ ਲਈ ਮਿਹਨਤ ਕਰ ਰਹੇ ਨੇ ਜੀ?
ਅ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਜਿਹੜਾ ਚੈਨਲ ਹੈ punjabi lok channel ਟਿਵਾਣਾ ਸਾਹਿਬ, ਉਹਦਾ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰੂੰਗਾ।
ਹੂੰ
ਤੁਸੀਂ ਇੱਥੇ ਅੱਜ ਪਹੁੰਚੇ ਹੋ ਜਾਂਦੇ ਜਾਂਦੇ ਤੇ ਮੈਨੂੰ ਵੀ ਕਾਲ ਕੀਤੀ ਹੈ, ਇੱਥੇ ਮੈਂ ਵੀ ਦੋ ਮਿੰਟ ਲਈ ਆਇਆ। ਸੋ ਅਸੀਂ ਦੇਖ ਰਹੇ ਹਾਂ ਕਿ ਅ, ਸਾਡਾ ਭਰਾ ਆ ਸੋਨੂ ਖਹਿਰਾ, ਬਾਹਰ ਵਿਦੇਸ਼ਾਂ ਦੇ ਵਿੱਚ ਆਪਣੀ ਮਿਹਨਤ ਕਰ ਰਿਹਾ ਤੇ ਸਾਡੇ ਨਗਰ ਦੇ ਹੋਰ ਵੀ ਨੌਜਵਾਨ ਗਏ ਹੋਏ ਨੇ, ਪਰ ਸੋਚ ਆਪੋ ਆਪਣੀ ਹੈ।
ਹੂੰ ਹੂੰ
ਜਿਹੜੀ ਉਸਨੇ ਆਪਣੀ ਸੋਚ ਨੂੰ ਵਧੀਆ ਬਣਾ ਕੇ ਇਹ ਨੌਜਵਾਨ ਵੀਰਾਂ ਨੂੰ ਚੰਗੇ ਰਸਤੇ ਤੋਰਿਆ ਤੇ ਇਹਨਾਂ ਨੇ ਰਲ ਮਿਲ ਕੇ ਬੂਟੇ ਲਾਏ ਨੇ।
ਹੂੰ
ਤਕਰੀਬਨ ਦੋ ਤਿੰਨ ਮਹੀਨੇ ਤੋਂ ਬੂਟੇ ਲੱਗਦੇ ਆ ਰਹੇ ਨੇ ਤੇ ਉਹਨਾਂ ਦੀ ਦੇਖਭਾਲ ਵੀ ਕਰ ਰਹੇ ਨੇ ਤੇ ਨੌਜਵਾਨ ਵੀਰਾਂ ਨੂੰ ਇੱਕ ਵਧੀਆ ਸਿਹਤ ਹੈ, ਪੜ੍ਹਾਈ ਦੇ ਨਾਲ ਨਾਲ ਨਸ਼ਿਆਂ ਤੋਂ ਬਚਾਉਣ ਵਾਸਤੇ, ਤਾਂ ਕਿ ਇਹ ਜਿਹੜਾ ਪਿੰਡ ਦਾ ਵਿਕਾਸ, ਪਿੰਡ ਦੀ ਸਫਾਈ ਵੀ ਹੋ ਸਕੇ।
ਹੂੰ ਹੂੰ
ਤੇ ਮੈਂ ਸੋਨੂ ਖਹਿਰੇ ਦਾ ਧੰਨਵਾਦ ਕਰਦਾ ਤੇ ਉਹਨਾਂ ਨੇ ਇਹ ਨੌਜਵਾਨ ਵੀਰਾਂ ਨੂੰ ਚੰਗੇ ਪਾਸੇ ਤੋਰਿਆ। ਇਹਦੇ ਨਾਲ ਪਿੰਡ ਦੀ ਜਿਹੜਾ ਵਿਕਾਸ ਵੀ ਹੈ, ਸਫਾਈ ਵੀ ਹੈ ਨਗਰ ਦੀ, ਤੇ ਇਹਨਾਂ ਸੇਵਾ ਤੇ ਮੇਵਾ ਦੋਏ ਨੇ, ਦੋਏ ਗੱਲਾਂ ਨੇ।
ਜੀ। ਬਹੁਤ ਸਾਰੇ ਲੋਕ ਵਿਦੇਸ਼ਾਂ 'ਚ ਜਾਂਦੇ ਨੇ ਵੀਰ ਜੀ, ਆਪਣੀਆਂ ਵੱਡੀਆਂ ਕੋਠੀਆਂ ਪਾ ਲੈਂਦੇ ਨੇ, ਗੱਡੀਆਂ ਵੱਡੀਆਂ ਲੈ ਲੈਂਦੇ ਨੇ। ਅਸੀਂ ਕਿਸੇ ਦਾ ਨਾਮ ਲੈ ਕੇ ਨਹੀਂ ਕਹਿੰਦੇ, ਪਰ ਬਹੁਤ ਸਾਰੇ ਗਏ ਪਏ ਨੇ ਸਾਡੇ ਵੀਰ। ਇਹ ਸੋਚ ਕਿਸੇ ਕਿਸੇ ਦੀ ਉਹ ਹੁੰਦੀ ਹੈ, ਸੋਚ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਸੋਚ ਨੂੰ ਤਾਂ ਇਸ ਤਰ੍ਹਾਂ ਵੀ ਸੋਚ ਉਹਦੀ ਬਹੁਤ ਵਧੀਆ, ਪਹਿਲਾਂ ਵੀ ਉਹਦੀ ਵਧੀਆ ਸੀ ਕਿਉਂਕਿ ਸੱਭਿਆਚਾਰਕ ਪ੍ਰੋਗਰਾਮ ਕਰਦਾ ਸੀ, ਸੱਭਿਆਚਾਰ ਮਿਸ਼ਨ ਦੇ ਨਾਲ ਜੁੜਿਆ ਹੋਇਆ ਸੀ।
ਹੂੰ ਹੂੰ
ਉੱਦਾਂ ਦੀ ਉਹ ਸੋਚ ਉਹਦੀ ਅੱਜ ਵੀ ਬਰਕਰਾਰ ਆ ਤੇ ਉਸ ਨੂੰ ਇਹ ਮੁੱਖ ਰੱਖ ਕੇ ਉਹ ਪਿੰਡ ਦੇ ਨੌਜਵਾਨਾਂ ਨਾਲ ਗੱਲਬਾਤ ਕਰਕੇ ਉਹਨੇ ਕੁਝ ਪੈਸਾ ਵੀ ਭੇਜਿਆ, ਹੋਰ ਵੀ ਪੈਸਾ ਭੇਜ ਰਿਹਾ ਤੇ ਪਿੰਡ ਦਾ ਵਿਕਾਸ ਕਰ ਰਿਹਾ। ਜੋ ਉਹਨੂੰ ਮਤਲਬ ਕਰਨਾ ਚਾਹੀਦਾ ਉਸ ਤੋਂ ਵੱਧ ਕੇ ਕਰ ਰਿਹਾ।
ਹੂੰ ਪਿਆਰ ਹੈ ਜੀ ਉਹਨੂੰ ਆਪਣੇ ਪਿੰਡ ਨਾਲ।
ਉਹਨੂੰ ਆਪਣੇ ਪਿੰਡ ਦੇ ਨਾਲ ਪਿਆਰ ਹੈ ਤੇ ਪਿੰਡ ਦੇ ਸਾਰੇ ਪਾਸੇ ਜਿਹੜੀ ਸਫਾਈ ਆ, ਬੂਟੇ ਉਸ ਦੇ ਨੌਜਵਾਨਾਂ ਦੇ ਨਾਲ ਰਲ ਕੇ ਲਵਾਏ ਨੇ। ਮੈਂ ਉਹਦਾ ਧੰਨਵਾਦ ਕਰਦਾ ਜੀ।
ਜੀ। ਹੋਰ ਵੀ ਵੀਰ ਨੇ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਨਾਮ ਕੀ ਹੈ ਜੀ ਆਪਣਾ?
ਆਪਣਾ ਨਾਮ ਰਘਵੀਰ ਸਿੰਘ ਹੈ ਜੀ।
ਰਘਵੀਰ ਸਿੰਘ ਜੀ, ਬੇਟਾ ਵੀ ਲੱਗਿਆ ਵਾ, ਤੁਸੀਂ ਵੀ ਨਾਲ ਹੱਥ ਵਟਾ ਰਹੇ ਹੋ ਹੈ ਜੀ?
ਹਾਂਜੀ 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 ਅਸੀਂ ਇਹ ਆ ਜੀ, ਜਦੋਂ ਬੱਚੇ ਵਧੀਆ ਲਾਈਨ 'ਚ ਲੱਗੇ ਪਏ ਨੇ, ਇਹ ਬੂਟਿਆਂ ਦੀ ਗੁੱਡ ਗਡਈਆ ਕਰਦੇ ਨੇ, ਜਦੋਂ ਕੋਈ ਸਾਨੂੰ ਵੀ ਤਕਰੀਬਨ ਹੌਸਲਾ ਹੁੰਦਾ ਕਿ ਬੱਚੇ ਨਸ਼ਿਆਂ ਤੋਂ ਬਚ ਗਏ, ਆਹ ਲੋਕ ਭਲਾਈ ਦਾ ਕੰਮ ਕਰ ਰਹੇ ਨੇ।
ਹੂੰ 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 ਹੂੰ
ਇਹਦੇ ਵਿੱਚ ਉਹਦੇ ਕਾਰਨ ਅਸੀਂ ਵੀ ਮਤਲਬ ਇਹਨਾਂ ਦਾ ਸਾਥ ਦੇਣ ਨੂੰ ਤਿਆਰ ਆ।
ਹੂੰ
ਅਸੀਂ ਗੁੱਡ ਗਡਈਆ ਹਫ਼ਤੇ ਬਾਅਦ ਜਦੋਂ ਇਹ ਕੰਮ ਕਰਦੇ ਨੇ ਆਪਣਾ ਗੁੱਡ ਗਡਈਏ ਦਾ, ਜਾਂ ਸਾਫ ਸਫਾਈ ਕਿਤੇ ਵੀ ਕਰਦੇ ਨੇ। ਉਹ ਪਿਛਲੀ ਵਾਰੀ ਨਾਲਾ ਕੱਢਿਆ ਐਤਵਾਰ ਨੂੰ, ਜਿਹਨੋਂ ਕਿ ਸਾਡੇ ਪਿੰਡ ਦਾ ਸਾਰਿਆਂ ਦਾ ਸਹਿਯੋਗ ਆ। ਜਿਹੜੇ ਅਸੀਂ ਹੁਣ ਜਦੋਂ ਇਹ ਆਉਂਦੇ ਨੇ ਵਿਚਾਰਾਂ ਦਾ ਇਹਨਾਂ ਦਾ ਠੰਡੇ ਤੱਤੇ ਦਾ ਪਾਣੀ ਦਾ, ਜਿਵੇਂ ਕਿ ਹੁਣ ਕੋਲਡ ਡਰਿੰਕ ਵਗੈਰਾ ਵਗੈਰਾ, ਅਸੀਂ ਇਹਨਾਂ ਨੂੰ ਵੀ ਆ ਕੇ ਆਪਦੇ ਆਪ ਪਿਲਾਉਂਦੇ ਆ, ਵੀ ਸਾਨੂੰ ਇੰਨੀ ਇੰਨਾ ਹੀ ਹੌਸਲਾ ਕਿ ਜਿਹੜੀ ਪਿੰਡ ਦੀ ਸਫਾਈ ਆ ਵੀ ਅਸੀਂ ਆਪ ਆਪ ਪਿੰਡ ਦੇ ਉਹ ਕਰ ਰਹੇ ਹਾਂ, ਦੇਖਭਾਲ ਕਰ ਰਹੇ ਹਾਂ।
ਹੂੰ ਹੂੰ
ਸਾਨੂੰ ਸਰਕਾਰ ਵੱਲੋਂ ਕੋਈ, ਸਾਡੇ ਪੰਚਾਇਤ ਵੀ ਵਧੀਆ ਕੰਮ ਕਰ ਰਹੀ ਸੀ, ਪਰ ਪੰਚਾਇਤ ਕੋਲ ਸਾਡੀ ਜਿਹੜੀ ਹੈਗੀ ਸੀ ਉਹਨਾਂ ਕੋਲ ਕੋਈ ਮਤਲਬ ਉਹ ਨਹੀਂ ਸੀ ਹੈਗਾ ਕੋਈ।
ਕੋਈ ਦਾਇਰਾ ਹੁੰਦਾ, ਉਹ ਆਪਣੇ ਦਾਇਰੇ 'ਚ ਰਹਿ ਕੇ ਕੰਮ ਕਰ ਰਹੇ ਸੀ।
ਹਾਂਜੀ ਹਾਂ, ਉਹਨਾਂ ਕੋਲ ਉਹਨਾਂ ਕੋਲ ਕੋਈ ਜਾਇਦਾਦ ਨਹੀਂ ਸੀ ਜੀ, ਮਤਲਬ ਸਾਡੇ ਪਿੰਡ ਦੀ ਸ਼ਾਮਲਾਟ ਨਹੀਂ ਸੀ, ਜਿਹੜੀ ਜਿੰਨੀ ਕੁ ਮਾੜੀ ਮੋਟੀ ਗ੍ਰਾਂਟ ਹੋ ਗਈ ਮਤਲਬ ਉਹਨਾਂ ਦੇ ਨਾਲ ਕੰਮ ਕਰਾਉਂਦੇ ਰਹੇ। ਹੁਣ ਆ ਸਾਨੂੰ ਇਹੀ ਹੌਸਲਾ ਵੀ ਜਿਹੜੇ ਕਿ ਮਤਲਬ ਪਿੰਡ ਦੇ ਨੌਜਵਾਨ ਬੱਚੇ ਨੇ, ਵਧੀਆ ਲਾਈਨ ਦੇ ਵਿੱਚ ਲੱਗੇ ਨੇ, ਕੰਮ ਕਰਦੇ ਨੇ, ਪੂਰੇ ਉਹਦੇ ਨਾਲ ਕਰਦੇ ਨੇ, ਵੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ।
ਜੀ ਜੀ। ਸੋ ਹੌਸਲਾ ਹੁੰਦਾ ਤੁਹਾਨੂੰ ਬੱਚਿਆਂ ਨੂੰ ਦੇਖ ਕੇ।
ਹਾਂਜੀ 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 ਹਾਂਜੀ।
ਹਾਂਜੀ ਵੀਰ ਜੀ, ਵਾਹਿਗੁਰੂ ਜੀ ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਫਤਿਹ ਜੀ।
ਕੀ ਨਾਮ ਹੈ ਜੀ?
ਮੇਰਾ ਨਾਮ ਸੁਰਜੀਤ ਸਿੰਘ ਹੈ ਜੀ।
ਸੁਰਜੀਤ ਸਿੰਘ ਜੀ, ਕੀ ਕਹੇਂਗੇ, ਅੱਜ ਪਿੰਡ ਦੇ ਨੌਜਵਾਨਾਂ ਨੇ ਇਲਾਕੇ 'ਚ ਪਿੰਡ ਦਾ ਨਾਮ ਚਮਕਣ ਲਾਤਾ ਜੀ। ਸੋਸ਼ਲ ਮੀਡੀਆ ਤੇ ਪਤਾ ਲੱਗਦਾ ਕਿ ਡਕੌਂਦੇ ਦੀਆਂ ਕੋਈ ਟੀਮਾਂ ਤਿਆਰ ਹੋਈਆਂ ਨੇ, ਨੌਜਵਾਨ ਇਕੱਠੇ ਹੋਏ ਨੇ ਜਿਹੜੇ ਪਿੰਡ ਨੂੰ ਵਾਕਈ ਪਿੰਡ ਬਣਾਉਣ ਲੱਗੇ ਵੀ ਨੇ।
ਹਾਂਜੀ ਹਾਂਜੀ ਬਿਲਕੁਲ ਜੀ।
ਹੂੰ
ਇਹਦਾ ਸਿਹਰਾ ਸਾਰਾ ਸਾਡਾ ਜੋ ਐਨ ਆਰ I ਵੀਰ ਸੋਨੂ ਖਹਿਰਾ ਜੀ ਜੋ ਬਾਹਰ ਬੈਠੇ ਨੇ, ਉਹਨਾਂ ਨੂੰ ਜਾਂਦਾ ਜੀ।
ਹੂੰ ਹੂੰ
ਉਹਨਾਂ ਨੂੰ ਦੇਖ ਕੇ ਉਹਨਾਂ ਦੇ ਕੰਮਕਾਰ ਦਾ ਜਾਣੀ ਉਪਰਾਲਾ ਉਹਨਾਂ ਨੇ ਵਧੀਆ ਕਰਿਆ ਜੀ। ਉਹਨਾਂ ਨੂੰ ਦੇ ਟੀਮ ਸਾਰੀ ਕੰਮ ਕਰ ਰਹੀ ਹੈ ਜੀ ਨਾਲ, ਤੇ ਵਧੀਆ ਆਪਣਾ ਇਹ ਨਸ਼ੇ ਪੱਤਿਆਂ ਤੋਂ ਦੂਰ ਨੇ ਜੀ। ਬੱਚੇ ਪੜ੍ਹਦੇ ਨੇ, ਪੜ੍ਹ ਕੇ ਆ ਕੇ ਸੰਡਾ ਸੰਡੇ ਇਹਨਾਂ ਦਾ ਰੱਖਿਆ ਹੋਇਆ ਜੀ, ਐਤਵਾਰ ਰੱਖਿਆ ਹੋਇਆ ਦਿਨ, ਤੇ ਐਤਵਾਰ ਨੂੰ ਆ ਕੇ ਆਪਣਾ ਇਹ ਫ੍ਰੀ ਟਾਈਮ ਆਪਣਾ ਸੇਵਾ ਕਰਦੇ ਨੇ ਜੀ ਬੂਟਿਆਂ ਦੀ।
ਹੂੰ ਹੂੰ ਤੇ ਪਿੰਡ 'ਚ ਕਿੱਦਾਂ ਦਾ ਰੁਝਾਨ ਆ, ਲੋਕ ਕੀ ਕਹਿੰਦੇ ਨੇ, ਕਿੰਨਾ ਕੁ ਖੁਸ਼ੀ ਦੀ ਲਹਿਰ ਆ ਕਿ ਨੌਜਵਾਨ ਕੁਰਾਹੇ ਤਾਂ ਪੈਂਦੇ ਬਹੁਤ ਸੁਣੇ ਸੀਗੇ, ਪਰ ਨੌਜਵਾਨ ਇਦਾਂ ਦੇ ਕੰਮਾਂ 'ਚ ਲੱਗਣ ਤਾਂ ਮਾਪਿਆਂ ਨੂੰ ਵੀ ਹੌਸਲਾ ਹੁੰਦਾ, ਪਿੰਡ ਵਾਲਿਆਂ ਨੂੰ ਵੀ ਹੌਸਲਾ ਹੁੰਦਾ।
ਹਾਂਜੀ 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 ਖੁਦ ਮੈਂ, ਮੇਰਾ ਬੇਟਾ ਨਾਲ ਕੰਮ ਕਰ ਰਿਹਾ ਜੀ, ਮੈਂ ਖੁਦ ਨਾਲ ਕਰ ਰਿਹਾ ਜੀ ਇਹਨਾਂ ਦੇ।
ਹੂੰ
ਤੇ ਇਹਨਾਂ ਨੂੰ ਦੇਖ ਕੇ ਹੌਸਲਾ ਬਹੁਤ ਹੁੰਦਾ ਵੀ ਚਲੋ ਨਸ਼ੇ ਪੱਤੇ ਤੋਂ ਦੂਰ ਨੇ ਬੱਚੇ, ਪੜ੍ਹਦੇ ਨੇ ਤੇ ਕੋਈ ਚੰਗੀ ਸੇਧ, ਚੰਗੀ ਲਾਈਨ ਵੱਲ ਜਾ ਰਹੇ ਨੇ ਜੀ।
ਹੂੰ ਹੂੰ
ਦੇਖ ਕੇ ਬਹੁਤ ਹੌਸਲਾ ਹੁੰਦਾ ਜੀ ਇਹਨਾਂ ਨੂੰ ਦੇਖ ਕੇ।
ਜੀ ਜੀ, ਧੰਨਵਾਦ ਜੀ।
ਹਾਂਜੀ ਹਾਂਜੀ ਹਾਂਜੀ।
ਸੋ ਇਹ ਸਨ ਪਿੰਡ ਡਕੌਂਦਾ ਦੇ ਨੌਜਵਾਨ ਜਿਨ੍ਹਾਂ ਨੇ ਉਪਰਾਲਾ ਕੀਤਾ ਏ। ਇਹ ਉਪਰਾਲਾ ਜੇ ਇਕੱਲੇ ਇਕੱਲੇ ਪਿੰਡ ਦੇ ਵਿੱਚ ਹੋਵੇ ਤਾਂ ਹਰ ਇੱਕ ਪਿੰਡ ਖੁਸ਼ਹਾਲ ਹੋ ਜੂ, ਸਿਹਤ ਪੱਖੋਂ ਵੀ ਤੇ ਸਫਾਈ ਪੱਖੋਂ ਵੀ। ਸੋ ਅਜਿਹੇ ਉਪਰਾਲੇ ਕਰਨੇ ਚਾਹੀਦੇ ਨੇ। ਉਹਨਾਂ ਲੋਕਾਂ ਨੂੰ ਸੋਚਣਾ ਚਾਹੀਦਾ ਜਿਨ੍ਹਾਂ ਨੇ ਅਹੁਦੇ ਸਾਂਭੇ ਨੇ, ਵੱਡੇ ਦਾਅਵੇ ਕਰਦੇ ਨੇ, ਉਹ ਸਰਕਾਰਾਂ 'ਚ ਨੇ, ਉਹ ਚਾਹੇ ਕੋਈ ਉਹਨਾਂ ਦੇ ਆਗੂ ਨੇ, ਉਹਨਾਂ ਨੂੰ ਜ਼ਰੂਰ ਇੱਧਰ ਦੇਖਣਾ ਚਾਹੀਦਾ ਏ। ਜੇ ਇਸ ਤਰ੍ਹਾਂ ਟੀਮਾਂ ਬਣਾ ਕੇ ਅਜਿਹੇ ਨੌਜਵਾਨਾਂ ਨੂੰ ਜੋੜਿਆ ਜਾਵੇ, ਅੱਗੇ ਲਿਆਂਦਾ ਜਾਵੇ ਤਾਂ ਪੰਜਾਬ ਵਾਕਈ ਖੁਸ਼ਹਾਲ ਹੋਊਗਾ, ਪੰਜਾਬ ਦੇ ਨੌਜਵਾਨ ਸਿੱਧੇ ਰਾਹੇ ਪੈਣਗੇ। ਸੋ ਡਕੌਂਦਾ ਪਿੰਡ ਇੱਕ ਮਿਸਾਲ ਬਣਿਆ ਏ। ਵੀਰ ਸੋਨੂ ਖਹਿਰਾ ਜਿਹੜੇ ਵਿਦੇਸ਼ਾਂ ਦੇ ਵਿੱਚ ਗਏ ਨੇ, ਉਹ ਆਪਣੇ ਪਿੰਡ ਨੂੰ ਮਾਲੀ ਮਦਦ ਕਰਕੇ ਸੋਹਣਾ ਬਣਾਉਣ ਦੀ ਕੋਸ਼ਿਸ਼ ਆ ਜਿਹੜੀ ਕਰ ਰਹੇ ਨੇ। ਸੋ ਆਉਣ ਵਾਲੇ ਟਾਈਮ 'ਚ ਕਹਿੰਦੇ ਪਿੰਡ ਦਾ ਨਾਮ ਆ ਜਿਹੜਾ ਪੂਰੇ ਪੰਜਾਬ 'ਚ ਚਮਕੂਗਾ। ਸੋ ਅਸੀਂ ਵੀ ਚਾਹੁੰਦੇ ਹਾਂ ਕਿ ਹਰ ਇੱਕ ਪਿੰਡ ਆ ਜਿਹੜਾ ਉਹ ਆਪਣੀ ਆਪ ਦੇ ਵਿੱਚ ਇੱਕ ਮਿਸਾਲ ਬਣੇ, ਪੰਜਾਬ ਦੇ ਪਿੰਡ ਇਦਾਂ ਦੇ ਹੋਣ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਸੁਖਵੀਰ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਪਾਸੋਂ।